Punjab ਵਿੱਚ ਲਗਾਤਾਰ ਪ੍ਰਵਾਸੀਆਂ ਦਾ ਵਿਰੋਧ ਵੀ ਹੋਇਆ, ਪਰ ਉੱਥੇ ਪ੍ਰਸ਼ਾਸਨ ਦੁਆਰਾ ਲਗਾਤਾਰ ਹੁਣ ਇਸ ਮਾਮਲੇ ਦੇ ਵਿੱਚ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਪ੍ਰਵਾਸੀਆਂ ਦਾ ਵਿਰੋਧ ਨਹੀਂ ਕਰਨਾ, ਜਦ ਕਿ ਬਹੁਤ ਸਾਰੇ ਸਾਨੂੰ ਵੀ ਮੈਸੇਜ ਆ ਰਹੇ ਨੇ ਕਿ ਅਸੀਂ ਤਾਂ ਪ੍ਰਸ਼ਾਸਨ ਦੀ ਇੱਕ ਤਰੀਕੇ ਦੇ ਨਾਲ ਮਦਦ ਕਰ ਰਹੇ ਹਾਂ, ਅਸੀਂ ਉਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਮਦਦ ਕਰ ਰਹੇ ਹਾਂ ਜਿਨ੍ਹਾਂ ਦੇ ਕੋਲ ਕੋਈ ਆਧਾਰ ਕਾਰਡ ਨਹੀਂ ਹੈ, ਜਿਨ੍ਹਾਂ ਦੇ ਕੋਲ ਕੋਈ ਵੋਟਰ ਕਾਰਡ ਨਹੀਂ ਹੈ। ਇਹ punjab ਕੀ ਈਵਨ ਕਿ ਦੇਸ਼ ਦੇ ਕਿਸੇ ਵੀ ਕੋਨੇ ਦਾ ਉਹਨਾਂ ਕੋਲ ਆਧਾਰ ਕਾਰਡ, ਕੋਈ ਵੋਟਰ ਕਾਰਡ ਜਾਂ ਫਿਰ ਕੋਈ ਵੀ ਕਿਸੇ ਤਰ੍ਹਾਂ ਦਾ ਪਹਿਚਾਣ ਪੱਤਰ ਨਹੀਂ ਹੈ। ਆਧਾਰ ਕਾਰਡ ਬਣ ਗਿਆ यहाँ?
आधार कार्ड शुरू से नहीं बना जी, मेरा कभी बना ही नहीं।
अच्छा, कहीं का भी नहीं है?
हम पटरी पर रहते हैं। नहीं जी।
यूपी का। कहाँ के रहने वाले हो?
रहने वाला मैं बिहार का हूँ, आरा जी।
बिहार का आधार कार्ड है?
नहीं, हमारे पास आए नहीं।
ਉਹਨਾਂ ਲੋਕਾਂ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ ਜੋ ਪ੍ਰਵਾਸੀਆਂ ਦਾ ਵਿਰੋਧ ਕਰ ਰਹੇ ਨੇ। ਇੱਥੋਂ ਤੱਕ ਵੀ ਕੁਝ ਅਧਿਕਾਰੀਆਂ ਦਾ ਕਿਹਾ ਕਿ ਤੁਸੀਂ ਸ਼ਬਦ ਦੀ ਵੀ ਵਰਤੋਂ ਨਹੀਂ ਕਰਨੀ।
ਤੁਸੀਂ ਤਾਂ ਮੈਨੂੰ ਜਾਣਦੇ ਹੋ ਨਾ, ਫਿਰ ਵੀ ਜੇ ਤੁਹਾਡੀ ਪ੍ਰੈਜ਼ੈਂਸ ਮੈਨੂੰ ਖਤਰਾ ਪੈਦਾ ਕਰੇ ਤੇ ਮੇਰੇ ਕੋਲ ਅਧਿਕਾਰ ਹੈ ਆਪਣੀ ਪ੍ਰੋਟੈਕਸ਼ਨ ਦਾ।
ਹਾਂਜੀ, ਠੀਕ
ਉਸ ਪ੍ਰੋਟੈਕਸ਼ਨ 'ਚ ਚਾਹੇ ਮੈਂ ਤੁਹਾਨੂੰ ਕਹਾਂ ਜੀ ਤੂੰ ਆਪਣਾ ਆਧਾਰ ਕਾਰਡ ਵਿਖਾਓ, ਚਾਹੇ ਮੈਂ ਤੁਹਾਡੇ ਕੋਲ ਤੁਹਾਡੀ ਆਇਡੈਂਟੀਟੀ ਪ੍ਰੂਫ ਵੇਖਾਂ, ਜਾਂ ਤੁਸੀਂ ਇੱਥੇ ਗਲਤ ਤਰੀਕੇ ਨਾਲ ਜੇ ਬੈਠੇ ਹੋ ਤੇ ਥਾਣੇ ਕੰਪਲੇਂਟ ਕਰਾਂ, ਇੱਕ ਸੌ ਬਾਰਾਂ ਤੇ ਫੋਨ ਕਰਾਂ।
ਠੀਕ ਹੈ ਜੀ।
ਲੈ ਗਏ ਕੁਲਵਿੰਦਰ ਸਿੰਘ ਇੱਥੇ ਨਹੀਂ ਹੈਗਾ ਤੇ ਉਹਨਾਂ ਦੇ ਇੱਥੇ ਇੱਥੇ ਰਿਸ਼ਤੇਦਾਰ ਰਹਿੰਦੇ ਆ ਜੀ, ਉਹ ਸੁਨੀਲ ਕੋ ਸੁਨੀਲ ਮੱਲਣ ਕੋ ਚੰਡੀਗੜ੍ਹ ਵੀ ਜਾ ਸਕਦੇ ਨੇ, ਰਾਈਟ?
ਕਿੱਥੇ ਹੋ ਸਕਦਾ? ਹਾਂਜੀ, ਸਹੀ ਗੱਲ ਹੈ।
ਇੱਕ ਐਗਜ਼ਾਮਪਲ ਦੇ ਰਿਹਾ। ਪਰ ਜਿਹੜੇ ਇਹ ਬੰਦੇ ਬਾਹਰੋਂ ਆਉਂਦੇ ਨੇ, ਜਿਹੜੇ ਆਉਂਦੇ ਹੀ ਇਸੇ ਪਰਪਸ ਨਾਲ ਹੈ, ਜਿਨ੍ਹਾਂ ਨੂੰ ਆਇਡੈਂਟੀਫਾਈ ਨਹੀਂ ਕੀਤਾ ਜਾ ਸਕਦਾ, ਉਹਨਾਂ ਨੂੰ ਕਿੱਦਾਂ ਫੜੋਗੇ?
ਹਾਂਜੀ ਹਾਂਜੀ, ਨੂੰ ਟ੍ਰੇਨ ਰੇਲਵੇ ਸਟੇਸ਼ਨ ਤੱਕ ਲੈ ਗਏ ਕਿ ਤੁਸੀਂ ਆਪਣੀ ਸਟੇਟ ਜਾਓ, ਉੱਥੋਂ I D proof ਆਪਣੇ ਬਣਵਾਓ ਜਾਂ ਲੈ ਕੇ ਆਓ, ਫਿਰ ਤੁਸੀਂ ਆ ਸਕਦੇ ਹੋ।
ਬਿਲਕੁਲ ਠੀਕ।
ਪਰ ਉੱਥੇ ਹੀ ਅਨੰਦਪੁਰ ਸਾਹਿਬ ਦੇ ਇੱਕ ਕੌਂਸਲਰ ਦੁਆਰਾ ਉਹਨਾਂ ਦਾ ਵਿਰੋਧ ਕੀਤਾ ਗਿਆ। ਪ੍ਰਸ਼ਾਸਨ ਨੂੰ ਇੱਥੇ ਤੱਕ ਕਿਹਾ ਗਿਆ ਕਿ ਤੁਸੀਂ ਪੱਤਰਕਾਰਾਂ ਦੇ ਖਿਲਾਫ ਪਰਚਾ ਦਰਜ ਕਰੋ, ਇਹ ਨਫ਼ਰਤ ਫੈਲਾ ਰਹੇ ਨੇ।
ਦੇਖੋ, ਗੱਲ ਤੇ ਆਪਣੀ ਆਪਣੀ ਸੋਚ ਦੀ ਹੈ ਨਾ ਜੀ, ਖਾਸ ਕਰਕੇ ਜੇ ਬੇੜਾ ਗਰਕ ਹੀ ਸਾਡੇ ਪੋਲੀਟੀਕਲ ਲੀਡਰਾਂ ਦਾ ਹੈ। ਚੰਡੀਗੜ੍ਹ ਦੀਆਂ ਸੜਕਾਂ ਤੇ ਭਿਖਾਰੀ ਨੇ, ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਹੈ।
ਹਾਂਜੀ,
ਡੈਫੀਨੇਟਲੀ ਜੀ, ਡੈਫੀਨੇਟਲੀ ਬੜੀ ਵੱਡੀ ਸਾਜ਼ਿਸ਼ ਹੈ, ਬੜੀ ਵੱਡੀ ਸਾਜ਼ਿਸ਼ ਹੈ ਕਿ ਦ- ਸਿਰ ਤੇ ਦਮਾਲਾ ਜਿਹਾ ਬੰਨ੍ਹ ਲਿਆ, ਥੋੜ੍ਹੀ ਜਿਹੀ ਦਾੜ੍ਹੀ ਰੱਖ ਲਈ ਤੇ ਟੁੱਟੀ ਫੁੱਟੀ punjabi ਬੋਲ ਲਈ, ਤੇ ਡੈਫੀਨੇਟਲੀ ਪੰਜਾਬੀਆਂ ਨੂੰ ਬਦਨਾਮ ਕਰਨ ਦਾ ਤਰੀਕਾ ਹੈ।
ਹਾਂਜੀ।
ਹੈ ਕੋਈ ਮਾੜਾ ਪ੍ਰਵਾਸੀ ਦਾ ਮਤਲਬ ਇਹ ਹੈ ਕਿ ਜਿਹੜਾ ਪ੍ਰਵਾਸ ਕਰਕੇ ਆਇਆ,
ਕੀ ਕੋਈ ਇੱਦਾਂ ਦਾ ਸ਼ਬਦ ਤਾਂ ਨਹੀਂ ਜਿਹੜਾ ਕਿ ਇਹਦੀ ਸ਼ਾਨ ਦੇ ਖਿਲਾਫ ਹੋਵੇ? ਹਾਂਜੀ,
ਪ੍ਰਵਾਸ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਆਇਆ, ਉਹ ਰਹਿਣ ਆਇਆ, ਚਾਹੇ ਟੈਂਪਰੇਰੀ ਰਹਿਣਾ ਹੈ, ਪਰਮਾਨੈਂਟ ਰਹਿਣ ਆਇਆ।
ਠੀਕ
ਜਿੱਥੋਂ ਤੱਕ ਸ਼ਬਦ ਭਈਆ ਦਾ ਸਵਾਲ ਹੈ, ਉਹ ਐਕਚੁਅਲੀ ਹਿੰਦੀ 'ਚ ਭਰਾ ਨੂੰ ਭਾਈ ਕਹਿੰਦੇ ਨੇ, ਵੀਰਾ ਕਹਿੰਦੇ ਆ, ਉਹ ਕਹਿੰਦੇ ਭਈਆ, ਭਈਆ ਨਮਸਤੇ, ਉਹ ਭਈਏ ਤੋਂ ਭਈਆ ਬਣਾਤਾ।
ਹੈ। ਜਿਵੇਂ ਆਪਾਂ ਵੀਰਾ punjabi ਕਹਿ ਦਿੰਦੇ ਹਾਂ। ਹਾਂਜੀ, ਉਹ ਤੋਂ ਹੀ ਉਹ ਭਈਆ ਚੱਲ ਪਿਆ ਉਹ। ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਇੱਕ ਮਾਮਲਾ punjab ਦੇ ਵਿੱਚ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਹੈ ਤੇ ਗਰਮਾਇਆ ਹੋਇਆ ਵੀ ਹੈ, ਜੋ ਪ੍ਰਵਾਸੀਆਂ ਨੂੰ ਲੈ ਕੇ ਹੈ। ਤੇ ਪ੍ਰਵਾਸੀਆਂ ਨੂੰ ਲੈ ਕੇ ਇਹ ਮਾਮਲਾ ਉਦੋਂ ਗਰਮਾਇਆ ਜਦੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦੇ ਬੱਚੇ ਹਰਵੀਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਇੱਕ ਪ੍ਰਵਾਸੀ ਦੁਆਰਾ, ਜੋ ਕਿ ਪਹਿਲਾਂ ਤੋਂ ਹੀ ਇੱਕ ਕਹਿ ਸਕਦੇ ਆ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀ, ਸੱਤ ਸਾਲ ਦੀ ਕੈਦ ਵੀ ਕੱਟ ਕੇ ਆਇਆ ਸੀ।
ਇੰਨੀ ਬੇਰਹਿਮੀ ਦੇ ਨਾਲ ਕਤਲ ਹੋਇਆ ਕਿ ਉਸ ਬੱਚੇ ਦੀਆਂ ਡੈਥ ਤੋਂ ਬਾਅਦ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ, ਉਸ ਨੇ ਹਰ ਇੱਕ ਨੂੰ ਵਿਚਲਿਤ ਤਾਂ ਕੀਤਾ ਵੀ, ਹਰ ਇੱਕ ਦੇ ਵਿੱਚ ਗੁੱਸਾ ਵੀ ਸਾਹਮਣੇ ਆਇਆ। ਅਤੇ ਉਸ ਤੋਂ ਬਾਅਦ punjab ਵਿੱਚ ਲਗਾਤਾਰ ਪ੍ਰਵਾਸੀਆਂ ਦਾ ਵਿਰੋਧ ਵੀ ਹੋਇਆ। ਹਾਲਾਂਕਿ ਕੁਝ ਥਾਂ 'ਤੇ ਹਿੰਸਕ ਝੜਪਾਂ ਵੀ ਸਾਹਮਣੇ ਆਈਆਂ, ਪਰ ਉੱਥੇ ਪ੍ਰਸ਼ਾਸਨ ਦੁਆਰਾ ਲਗਾਤਾਰ ਹੁਣ ਇਸ ਮਾਮਲੇ ਦੇ ਵਿੱਚ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਪ੍ਰਵਾਸੀਆਂ ਦਾ ਵਿਰੋਧ ਨਹੀਂ ਕਰਨਾ, ਜਦ ਕਿ ਬਹੁਤ ਸਾਰੇ ਸਾਨੂੰ ਵੀ ਮੈਸੇਜ ਆ ਰਹੇ ਨੇ ਕਿ ਅਸੀਂ ਤਾਂ ਪ੍ਰਸ਼ਾਸਨ ਦੀ ਇੱਕ ਤਰੀਕੇ ਦੇ ਨਾਲ ਮਦਦ ਕਰ ਰਹੇ ਹਾਂ, ਅਸੀਂ ਉਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਮਦਦ ਕਰ ਰਹੇ ਹਾਂ ਜਿਨ੍ਹਾਂ ਦੇ ਕੋਲ ਕੋਈ ਆਧਾਰ ਕਾਰਡ ਨਹੀਂ ਹੈ, ਜਿਨ੍ਹਾਂ ਦੇ ਕੋਲ ਕੋਈ ਵੋਟਰ ਕਾਰਡ ਨਹੀਂ ਹੈ। ਇਹ punjab ਕੀ ਈਵਨ ਕਿ ਦੇਸ਼ ਦੇ ਕਿਸੇ ਵੀ ਕੋਨੇ ਦਾ ਉਹਨਾਂ ਕੋਲ ਆਧਾਰ ਕਾਰਡ, ਕੋਈ ਵੋਟਰ ਕਾਰਡ ਜਾਂ ਫਿਰ ਕੋਈ ਵੀ ਕਿਸੇ ਤਰ੍ਹਾਂ ਦਾ ਪਹਿਚਾਣ ਪੱਤਰ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਕੱਲ੍ਹ ਨੂੰ ਜੇਕਰ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਨੂੰ ਉਹ ਅੰਜਾਮ ਦਿੰਦੇ ਨੇ, ਜਿਸ ਤਰ੍ਹਾਂ ਦੀ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ, ਪਰਮਾਤਮਾ ਨਾ ਕਰੇ ਕਿ ਇੱਦਾਂ ਦੀ ਹੋਰ ਘਟਨਾ ਹੋਵੇ, ਅਤੇ ਉਹ ਬੰਦਿਆਂ ਨੂੰ ਕਿਵੇਂ ਫਿਰ ਆਇਡੈਂਟੀਫਾਈ ਕੀਤਾ ਜਾਵੇਗਾ, ਇਹ ਵੀ ਇੱਕ ਵੱਡਾ ਕੁਐਸਚਨ ਮਾਰਕ ਹੈ। ਸੋ ਅੱਜ ਅਸੀਂ ਐਡਵੋਕੇਟ ਸੁਨੀਲ ਮੱਲਨ ਜੀ ਕੋਲ ਪਹੁੰਚੇ ਹਾਂ ਅਤੇ ਜਾਣਦੇ ਹਾਂ ਕਿ ਉਹਨਾਂ ਲੋਕਾਂ ਨੂੰ ਵਿਰੋਧ ਕਰਨਾ ਜਾਇਜ਼ ਹੈ ਕਾਨੂੰਨ ਦੇ ਹਿਸਾਬ ਦੇ ਨਾਲ, ਜਾਂ ਫਿਰ ਜੋ ਵਿਰੋਧ ਕਰ ਰਹੇ ਨੇ ਉਹ ਗਲਤ ਕਰ ਰਹੇ ਨੇ, ਅਤੇ ਕੀ ਤੁਹਾਡੇ ਕਾਨੂੰਨ ਦੇ ਹਿਸਾਬ ਨਾਲ ਅਧਿਕਾਰ ਨੇ ਵਿਰੋਧ ਕਰਨ ਦੇ ਜਾਂ ਨਾ ਕਰਨ ਦੇ, ਕਿਉਂਕਿ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ, ਜਦ ਕਿ ਉਹ ਤਾਂ ਪ੍ਰਸ਼ਾਸਨ ਦੀ ਮਦਦ ਹੀ ਕਰਨਾ ਚਾਹੁੰਦੇ ਨੇ। ਸੋ ਜਾਣਦੇ ਹਾਂ ਇਸ ਮਾਮਲੇ 'ਤੇ ਸਾਰਾ ਕਾਨੂੰਨੀ ਪੱਖ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਸਵਾਗਤ ਹੈ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਇਹ ਮਾਮਲਾ ਹੁਸ਼ਿਆਰਪੁਰ ਘਟਨਾ ਤੋਂ ਬਾਅਦ ਚਰਚਾ ਦੇ ਵਿੱਚ ਆਇਆ। ਹਾਲਾਂਕਿ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ, ਕੁਝ ਲੋਕਾਂ ਦਾ ਕਹਿਣਾ ਕਿ punjabi ਵੀ ਤਾਂ ਗਲਤ ਕਰਦੇ ਨੇ, ਤਾਂ ਉੱਥੇ ਹੀ ਜਿਹੜੇ ਵਿਦਵਾਨ ਨੇ ਉਹਨਾਂ ਦੇ ਵੀ ਕਹਿਣਾ ਸੀ ਕਿ ਜੇਕਰ punjabi ਗਲਤ ਕਰਦਾ ਅਸੀਂ ਉਸ ਦਾ ਵੀ ਵਿਰੋਧ ਕਰਦੇ ਹਾਂ, ਪਰ punjabi ਨੂੰ ਆਇਡੈਂਟੀਫਾਈ ਕਰਨਾ ਸੌਖਾ ਹੈ, ਜਦ ਕਿ ਜਿਹੜੇ ਪ੍ਰਵਾਸੀ ਕੁਝ ਅਜਿਹੇ ਗਲਤ ਪ੍ਰਵਿਰਤੀ ਵਾਲੇ ਰਹਿ ਰਹੇ ਨੇ ਜਿਨ੍ਹਾਂ ਦੇ ਕੋਲ ਆਧਾਰ ਕਾਰਡ, ਵੋਟਰ ਕਾਰਡ ਜਾਂ ਪ੍ਰੂਫ ਵੀ ਨਹੀਂ ਹੈ। ਅਤੇ ਉੱਥੇ ਹੀ ਪ੍ਰਸ਼ਾਸਨ ਵੱਲੋਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਜੋ ਇੱਕ ਐਕਸ਼ਨ ਮੋਡ ਦੇ ਵਿੱਚ ਆਇਆ ਪ੍ਰਸ਼ਾਸਨ, ਉਹਨਾਂ ਲੋਕਾਂ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ ਜੋ ਪ੍ਰਵਾਸੀਆਂ ਦਾ ਵਿਰੋਧ ਕਰ ਰਹੇ ਨੇ। ਇੱਥੋਂ ਤੱਕ ਵੀ ਕੁਝ ਅਧਿਕਾਰੀਆਂ ਦਾ ਕਿਹਾ ਕਿ ਤੁਸੀਂ ਪ੍ਰਵਾਸੀ ਸ਼ਬਦ ਦੀ ਵੀ ਵਰਤੋਂ ਨਹੀਂ ਕਰਨੀ। ਅਤੇ ਤੁਸੀਂ ਕਿਵੇਂ ਦੇਖਦੇ ਹੋ, ਕੀ ਲੋਕਾਂ ਦੇ ਅਧਿਕਾਰ ਨੇ, ਕੀ ਉਹ ਇਸ ਤਰ੍ਹਾਂ ਵਿਰੋਧ ਕਰ ਰਹੇ ਕਰ ਸਕਦੇ ਨੇ ਜਿਨ੍ਹਾਂ ਕੋਲ I D proof ਨਹੀਂ ਹੈ, ਜਾਂ ਫਿਰ ਇਹ ਕਾਨੂੰਨ ਦੇ ਖਿਲਾਫ ਆ ਵੀ ਉਹ ਨਹੀਂ ਕਰ ਸਕਦੇ ਜੀ?
ਦੇਖੋ, ਜੇ ਤੁਹਾਡੀ ਪ੍ਰੈਜ਼ੈਂਸ, ਤੁਸੀਂ ਮੈਨੂੰ ਜਾਣਦੇ ਹੋ ਨਾ, ਫਿਰ ਵੀ ਜੇ ਤੁਹਾਡੀ ਪ੍ਰੈਜ਼ੈਂਸ ਮੈਨੂੰ ਖਤਰਾ ਪੈਦਾ ਕਰੇ ਤੇ ਮੇਰੇ ਕੋਲ ਅਧਿਕਾਰ ਹੈ ਆਪਣੀ ਪ੍ਰੋਟੈਕਸ਼ਨ ਦਾ।
ਹਾਂਜੀ, ਠੀਕ ਹੈ, ਠੀਕ
ਉਸ ਪ੍ਰੋਟੈਕਸ਼ਨ 'ਚ ਚਾਹੇ ਮੈਂ ਤੁਹਾਨੂੰ ਕਹਾਂ ਜੀ ਤੂੰ ਆਪਣਾ ਆਧਾਰ ਕਾਰਡ ਵਿਖਾਓ, ਚਾਹੇ ਮੈਂ ਤੁਹਾਡੇ ਕੋਲ ਤੁਹਾਡੇ ਆਇਡੈਂਟੀਟੀ ਪ੍ਰੂਫ ਵੇਖਾਂ, ਜਾਂ ਤੁਸੀਂ ਇੱਥੇ ਗਲਤ ਤਰੀਕੇ ਨਾਲ ਜੇ ਬੈਠੇ ਹੋ ਤੇ ਥਾਣੇ ਕੰਪਲੇਂਟ ਕਰਾਂ, ਇੱਕ ਸੌ ਬਾਰਾਂ 'ਤੇ ਫੋਨ ਕਰਾਂ।
ਠੀਕ ਹੈ ਜੀ, ਠੀਕ
ਇਹ ਮੇਰਾ ਸੰਵਿਧਾਨਿਕ ਰਾਈਟ ਹੈ। ਇਹਨੂੰ ਜੇ ਕੋਈ ਅਫਸਰ ਤੁਹਾਡੇ ਨਾਲ ਧੱਕਾ ਕਰਕੇ ਇਹਦੇ ਤੋਂ ਵਾਂਝਿਆ ਕਰਦਾ, ਉਹਦੀ ਕੰਪਲੇਂਟ ਵੀ ਪਾ ਦਿਓ।
ਮਾਨਯੋਗ ਅਦਾਲਤ 'ਚ। ਤੁਹਾਨੂੰ ਆਪਣੀ ਸੇਫਟੀ ਦਾ ਪੂਰਾ ਅਧਿਕਾਰ ਹੈ।
ਠੀਕ ਹੈ ਜੀ।
ਰਾਦਰ ਇਹ ਨੌਕਰ ਨੇ ਜਿਨ੍ਹਾਂ ਨੂੰ ਸੇਫਟੀ ਲਈ ਰੱਖਿਆ ਗਿਆ, ਸੁਰੱਖਿਆ ਲਈ ਰੱਖਿਆ ਗਿਆ। ਪੁਲਿਸ ਦਾ ਕੰਮ ਪ੍ਰੀਵੈਂਸ਼ਨ ਹੈ ਕਿ ਕ੍ਰਾਈਮ ਨਾ ਹੋਣ ਦੇਵੇ।
ਹਾਂਜੀ।
ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਕਿਸੇ ਵੀ ਸਟੇਟ ਦੇ ਬੰਦੇ ਨਾਲ ਕੋਈ ਨਾਰਾਜ਼ਗੀ ਦੁਸ਼ਮਣੀ ਹੈ।
ਹਾਂਜੀ।
ਸਾਡੀ ਇੰਡੀਆ ਦੇ ਕਿਸੇ ਬੰਦੇ ਨਾਲ ਕੋਈ ਨਾਰਾਜ਼ਗੀ ਦੁਸ਼ਮਣੀ ਨਹੀਂ, ਸਾਡੀ ਫੋਰਨ ਦੇ ਵੀ ਕਿਸੇ ਬੰਦੇ ਨਾਲ ਨਾਰਾਜ਼ਗੀ ਦੁਸ਼ਮਣੀ ਨਹੀਂ, ਪ੍ਰੋਵਾਈਡਡ ਉਹ ਲੀਗਲ ਤਰੀਕੇ ਨਾਲ, ਸਹੀ ਤਰੀਕੇ ਨਾਲ ਆਇਆ ਹੋਵੇ।
ਹਾਂਜੀ। ਠੀਕ ਹੈ ਜੀ।
ਜੇ ਇੰਨਾ ਹੀ ਪਿਆਰ ਆਉਂਦਾ ਪਿਆ ਕਿਸੇ ਖਾਸ ਅਫਸਰ ਨੂੰ ਤਾਂ ਆਪਣੇ ਘਰ ਰੱਖ ਲਿਆ ਕਰੇ, ਕਮਰੇ ਖੋਲ੍ਹ ਦੇਵੇ, ਉਹਦੇ ਕੋਲ ਸਰਕਾਰੀ ਕੋਠੀ ਹੈ, ਵਾੜ ਲਵੇ ਸਾਰੇ ਉੱਥੇ।
ਹਾਂਜੀ।
ਅਤੇ ਜੇ ਫਿਰ ਇੰਨਾ ਹੀ ਕਾਬਲ ਸੀ ਤਾਂ ਕੋਈ ਇੰਨਾ ਕ੍ਰਾਈਮ ਹੋਣ ਨਾ ਦਿੰਦਾ, ਇੰਨਾ ਹੀ ਐਫੀਸ਼ੀਐਂਟ ਸੀ।
ਠੀਕ ਹੈ ਜੀ।
ਸੋ ਇਹਦੇ ਵਾਸਤੇ ਅਨਆਇਡੈਂਟੀਫਾਈਡ ਬੰਦਾ ਉਹ ਕੋਈ ਵੀ ਹੈ, ਚਾਹੇ ਉਹ ਪੰਜਾਬ ਦਾ ਹੀ ਵਾਸੀ ਹੋਵੇ, ਜਿਹਦਾ ਬਾਲਗ ਹੋਣ 'ਤੇ ਆਧਾਰ ਕਾਰਡ ਜਾਂ ਆਇਡੈਂਟੀਟੀ ਪ੍ਰੂਫ ਨਹੀਂ ਹੈ, ਉਹਨੂੰ ਡੈਫੀਨੇਟਲੀ ਕੁਐਸਚਨ ਕਰਨਾ ਬਣਦਾ।
ਹਾਂਜੀ।
ਭਾਜੀ ਜਿਸ ਵੀ ਘਰ 'ਚ ਤੁਸੀਂ ਰਹਿ ਰਹੇ ਹੋ, ਰਾਈਟ, ਤੁਹਾਡੇ ਆਂਢ ਗੁਆਂਢ ਨੂੰ ਤੁਹਾਡੇ ਸ਼ਾਇਦ ਮਾਮੇ ਦਾ, ਚਾਚੇ ਦਾ, ਭੂਆ ਦਾ, ਕਿਸੇ ਨਾ ਕਿਸੇ ਨੂੰ ਘਰ ਪਤਾ ਹੋਊਗਾ,
ਹਾਂਜੀ। ਪਤਾ ਹੁੰਦਾ ਜੀ, ਸਹੀ ਗੱਲ ਹੈ ਜੀ।
ਪਤਾ ਹੁੰਦਾ, ਕਿਉਂਕਿ ਮਿਲਦੇ ਵਰਤਦੇ ਆ ਜਦੋਂ ਰਿਸ਼ਤੇਦਾਰ ਆਉਂਦੇ ਆ, ਚਾਰ ਗੁਆਂਢੀਆਂ ਦਾ ਇੱਧਰ, ਚਾਰ ਉੱਧਰ, ਆਪਣੇ ਪਿੰਡ ਦੇ ਅਸਰ ਰਸੂਖ ਮੁਤਾਬਕ, ਆਪਣੇ ਸ਼ਹਿਰ ਦੇ ਅਸਰ ਰਸੂਖ ਮੁਤਾਬਕ ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਦਾ ਯਾਰ ਫਲਾਣੀ ਥਾਂ 'ਤੇ ਘਰ ਹੈਗਾ ਜੀ, ਉਹਦਾ ਨਾਂ ਇਹ ਹੈਗਾ ਜੀ, ਇਹਨਾਂ ਦਾ ਇੱਕ ਰਿਸ਼ਤੇਦਾਰ ਪਠਾਨਕੋਟ ਵੀ ਰਹਿੰਦਾ ਜੀ, ਇੱਕ ਰਿਸ਼ਤੇਦਾਰ ਇਹਨਾਂ ਦਾ ਦਿੱਲੀ ਵੀ ਰਹਿੰਦਾ ਜੀ, ਉਹ ਪਤਾ ਹੁੰਦਾ।
ਹਾਂ। ਹੂੰ। ਜਾਣਦੇ ਹੁੰਦੇ ਨੇ। ਹਾਂਜੀ। ਹਾਂਜੀ। ਹਾਂਜੀ।
ਹੁਣ ਦਿੱਲੀ ਕਿੱਥੇ ਰਹਿੰਦਾ ਨਾ ਪਤਾ ਹੋਵੇ, ਪਰ ਕਹਿਣ ਦਾ ਭਾਵ ਟ੍ਰੇਸੇਬਿਲਟੀ ਕੀ ਹੈ।
ਹਾਂਜੀ। ਹਾਂਜੀ, ਸਹੀ ਗੱਲ ਹੈ ਵੀ ਪੁਲਿਸ ਨੂੰ ਇਹ ਵੀ ਦੱਸ ਸਕਦੇ ਨੇ ਵੀ ਜੇ ਮੰਨ ਲਓ ਕੋਈ ਇੱਦਾਂ ਦਾ ਗਲਤ ਕ੍ਰਾਈਮ ਕਰਦਾ ਵੀ ਕਿੱਥੇ ਹੋ ਸਕਦਾ।
ਕੁਲਵਿੰਦਰ ਸਿੰਘ ਹੋਰੀ ਨਹੀਂ ਅਵੇਲੇਬਲ ਹੈਗੇ, ਕੁਲਵਿੰਦਰ ਸਿੰਘ ਇੱਥੇ ਨਹੀਂ ਹੈਗਾ ਅਤੇ ਉਹਨਾਂ ਦੇ ਇੱਥੇ ਇੱਥੇ ਰਿਸ਼ਤੇਦਾਰ ਰਹਿੰਦੇ ਆ ਜੀ, ਉਹ ਸੁਨੀਲ ਕੋ ਸੁਨੀਲ ਮੱਲਣ ਕੋ ਚੰਡੀਗੜ੍ਹ ਵੀ ਜਾ ਸਕਦੇ ਨੇ, ਰਾਈਟ, ਇੱਕ ਐਗਜ਼ਾਮਪਲ ਦੇ ਰਿਹਾ।
ਹਾਂਜੀ। ਸਹੀ ਗੱਲ ਹੈ।
ਪਰ ਜਿਹੜੇ ਇਹ ਬੰਦੇ ਬਾਹਰੋਂ ਆਉਂਦੇ ਨੇ, ਜਿਹੜੇ ਆਉਂਦੇ ਹੀ ਇਸੇ ਪਰਪਸ ਨਾਲ ਹੈ, ਜਿਨ੍ਹਾਂ ਨੂੰ ਆਇਡੈਂਟੀਫਾਈ ਨਹੀਂ ਕੀਤਾ ਜਾ ਸਕਦਾ, ਉਹਨਾਂ ਨੂੰ ਕਿੱਦਾਂ ਫੜੋਗੇ?
ਹਾਂਜੀ। ਹਾਂਜੀ। ਤੇ ਇੱਕ ਘਟਨਾ ਕੀਰਤਪੁਰ ਸਾਹਿਬ ਵਿਖੇ, ਅਨੰਦਪੁਰ ਸਾਹਿਬ ਵਿਖੇ ਹੋਈ, ਜਿੱਥੇ ਕਿ ਕੁਝ ਪੱਤਰਕਾਰਾਂ ਨੇ ਸੌ ਡੇਢ ਸੌ ਦੇ ਕਰੀਬ ਪ੍ਰਸ਼ਾਸਨ ਦੀ ਮਦਦ ਦੇ ਨਾਲ ਲੋਕ ਆਇਡੈਂਟੀਫਾਈ ਕੀਤੇ। ਜਦੋਂ ਉਹਨਾਂ ਤੋਂ ਉਹਨਾਂ ਦੇ I D proof ਮੰਗੇ ਗਏ ਤਾਂ ਕਿਸੇ ਕੋਲ ਨਹੀਂ ਸੀਗਾ, ਤਾਂ ਉਹਨਾਂ ਨੇ ਇਹ ਕਹਿੰਦੇ ਹੋਏ ਉਹਨਾਂ ਨੂੰ ਟ੍ਰੇਨ ਰੇਲਵੇ ਸਟੇਸ਼ਨ ਤੱਕ ਲੈ ਗਏ ਕਿ ਤੁਸੀਂ ਆਪਣੀ ਸਟੇਟ ਜਾਓ, ਉੱਥੋਂ I D proof ਆਪਣੇ ਬਣਵਾਓ ਜਾਂ ਲੈ ਕੇ ਆਓ, ਫਿਰ ਤੁਸੀਂ ਆ ਸਕਦੇ ਹੋ।
ਬਿਲਕੁਲ ਠੀਕ।
ਪਰ ਉੱਥੇ ਹੀ ਅਨੰਦਪੁਰ ਸਾਹਿਬ ਦੇ ਇੱਕ ਕੌਂਸਲਰ ਦੁਆਰਾ ਉਹਨਾਂ ਦਾ ਵਿਰੋਧ ਕੀਤਾ ਗਿਆ। ਪ੍ਰਸ਼ਾਸਨ ਨੂੰ ਇੱਥੇ ਤੱਕ ਕਿਹਾ ਗਿਆ ਕਿ ਤੁਸੀਂ ਪੱਤਰਕਾਰਾਂ ਦੇ ਖਿਲਾਫ ਪਰਚਾ ਦਰਜ ਕਰੋ, ਇਹ ਨਫ਼ਰਤ ਫੈਲਾ ਰਹੇ ਨੇ।
ਦੇਖੋ, ਗੱਲ ਤੇ ਆਪਣੀ ਆਪਣੀ ਸੋਚ ਦੀ ਹੈ ਨਾ ਜੀ, ਖਾਸ ਕਰਕੇ ਜੇ ਬੇੜਾ ਗਰਕ ਹੀ ਸਾਡੇ ਪੋਲੀਟੀਕਲ ਲੀਡਰਾਂ ਦਾ ਹੈ, ਜਿਨ੍ਹਾਂ ਨੇ ਆਪਣੀਆਂ ਵੋਟਾਂ ਖਾਤਰ ਅਨਆਇਡੈਂਟੀਫਾਈਡ ਲੋਕਾਂ ਨੂੰ ਆਇਡੈਂਟੀਫਾਈ ਕਰਤਾ।
ਹੂੰ। ਸਹੀ
ਉਹਨਾਂ ਦੀ ਪਿਛਲੀ, ਮੰਨ ਲਓ ਆਧਾਰ ਕਾਰਡ ਤੁਸੀਂ ਇੱਥੇ ਬਣਾਉਣਾ, ਪਹਿਲਾਂ ਪਿਛਲਾ ਕੈਂਸਲ ਕਰਾਉਣਾ ਪਊ ਅਤੇ ਨਵੇਂ ਵਾਸਤੇ ਤੁਹਾਨੂੰ ਇੱਥੇ ਆਇਡੈਂਟੀਫਾਇਰ ਚਾਹੀਦਾ।
ਹਾਂਜੀ।
ਉਹ ਉਹ ਆਇਡੈਂਟੀਫਾਇਰ ਜਾਲੀ ਬਣ ਗਏ, ਪਿਛਲਾ ਆਧਾਰ ਕਾਰਡ ਕੈਂਸਲ ਨਹੀਂ ਹੋਇਆ।
ਉਹ ਵੀ ਸਾਹਮਣੇ ਆਇਆ ਜੀ, ਜਿਵੇਂ ਤੁਸੀਂ ਦੱਸਿਆ ਵੀ ਕਈ ਇੱਦਾਂ ਦੇ ਵੀ ਗਰੁੱਪ ਬਣ ਗਏ ਜਿਹੜੇ ਚਾਰ ਹਜ਼ਾਰ ਰੁਪਏ 'ਚ ਆਧਾਰ ਕਾਰਡ ਬਣਾ ਦਿੰਦੇ ਨੇ। ਕੁਝ ਪ੍ਰਵਾਸੀਆਂ ਨੇ ਆਪ ਦੱਸਿਆ ਕਿ ਸਾਡੇ ਕੋਲ ਬਿਹਾਰ ਦਾ ਵੀ I D proof ਆ ਅਤੇ ਪੰਜਾਬ ਦਾ ਵੀ, ਸਾਡੀ ਬਿਹਾਰ 'ਚ ਵੀ ਵੋਟ ਹੈਗੀ ਆ ਕਹਿੰਦੇ ਜੀ।
ਬਿਲਕੁਲ ਹੈਗੀ ਹੈ ਜੀ, ਤਿੰਨ ਤਿੰਨ ਥਾਵਾਂ 'ਤੇ ਵੋਟਾਂ ਨੇ।
ਹਾਂਜੀ।
ਔਰ ਕਈਆਂ ਨੇ ਤੇ ਇਦਾਂ ਕੀਤਾ ਕਿ ਪੁਰਾਣੇ ਪਿਛਲੇ ਆਧਾਰ ਕਾਰਡ ਵੀ ਜਾਲੀ ਬਣਾਏ ਹੋਏ ਨੇ।
ਅੱਛਾ ਜੀ।
ਹਾਂਜੀ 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 ਤੇ ਜਦੋਂ ਦੇਖੋ ਨਾ ਮੁੱਲ ਵਿਕਦੀ ਪਈ ਹੈ ਇਹ ਆਇਡੈਂਟੀਫਿਕੇਸ਼ਨ, ਤੇ ਡੈਫੀਨੇਟਲੀ ਜਿਹੜੇ ਪੋਲੀਟੀਕਲ ਲੀਡਰ ਜਾਂ ਪੋਲੀਟੀਕਲ ਸਰਪੰਚ ਪੰਚ ਜਿੰਨੇ ਵੀ ਨੇ, ਜਦੋਂ ਜਿਨ੍ਹਾਂ ਨੂੰ ਆਪਣੀਆਂ ਵੋਟਾਂ ਦੀ ਭੁੱਖ ਪਈ ਹੈ, ਐਸੇ ਪਿੰਡ ਵੀ ਪੰਜਾਬ 'ਚ ਨੇ ਜਿਹਦੇ 'ਚ ਚੌਦਾਂ ਸੌ punjabi ਤੇ ਛੇ ਹਜ਼ਾਰ ਨੌਨ punjabi ਰਹਿ ਰਹੇ ਨੇ, ਐਸੇ ਪਿੰਡ ਵੀ ਨੇ।
ਹਾਂਜੀ,
ਅਸੀਂ ਕਿਸੇ ਨੂੰ ਰਹਿਣ ਤੋਂ ਨਾ ਨਹੀਂ ਕਰ ਰਹੇ, ਪਰ ਘੱਟੋ ਘੱਟ ਆਇਡੈਂਟੀਫਾਈ ਕਰਨ 'ਚ ਤਕਲੀਫ ਕੀ ਹੈ ਐਡਮਿਨਿਸਟ੍ਰੇਸ਼ਨ ਨੂੰ?
ਸਹੀ ਗੱਲ।
ਤੇ ਜੇ ਆਇਡੈਂਟੀਫਾਈਡ ਨਹੀਂ ਹੈਗਾ ਬੰਦਾ ਤੇ ਉਹਨੂੰ ਇੱਥੋਂ ਕੱਢਣ 'ਚ ਤਕਲੀਫ ਕੀ ਹੈ? ਜਾਂ ਤਾਂ ਆਪਣਾ ਆਇਡੈਂਟੀਟੀ ਪ੍ਰੂਵ ਕਰ ਦੇ ਤੇ ਜਾਂ ਫਿਰ ਸ਼ਹਿਰ ਛੱਡਦਾ, ਜਿੱਥੋਂ ਦਾ ਤੂੰ ਰਹਿਣ ਵਾਲਾ ਉੱਥੇ ਜਾ ਕੇ ਰਹਿ ਤੇ ਜਾਂ ਉੱਥੋਂ ਆਇਡੈਂਟੀ ਪ੍ਰੂਫ ਲੈ ਕੇ ਆ। ਇਹ ਤੁਹਾਡਾ ਸੰਵਿਧਾਨਕ ਰਾਈਟ ਹੈ। ਜਿਹੜੇ ਬੰਦੇ ਉੱਥੇ ਰਹਿੰਦੇ ਨੇ ਉਹਨਾਂ ਨੂੰ ਆਪਣੇ ਜੇ ਖਤਰਾ ਹੈ ਤੇ ਪੁਲਿਸ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਚੁੱਕੇ ਤੇ ਉਹਨਾਂ ਨੂੰ ਆਇਡੈਂਟੀਫਾਈ ਕਰੇ।
ਜਿਵੇਂ ਆਪਣੇ ਕੋਈ ਘਰੇ ਅਣਜਾਣ ਬੰਦਾ ਆ ਜਾਂਦਾ ਤਾਂ ਆਪਣੇ ਕੋਲ ਪੂਰਾ ਹੱਕ ਹੁੰਦਾ ਕਿ ਆਪਾਂ ਉਹਨੂੰ ਬਾਹਰ ਕੱਢ ਸਕਦੇ ਹਾਂ ਕਿ ਮੈਂ ਤੈਨੂੰ ਨਹੀਂ ਜਾਣਦਾ ਜਾਂ ਮੈਨੂੰ ਤੇਰੇ ਤੋਂ ਖਤਰਾ ਲੱਗ ਰਿਹਾ, ਕੋਈ ਗਲਤ ਐਕਟੀਵਿਟੀ ਲੱਗ ਰਹੀ ਹੈ ਤੇਰੀ।
ਜੀ।
ਕੀ ਕੋਈ ਇੱਦਾਂ ਦਾ ਵੀ ਅਧਿਕਾਰ ਹੁੰਦਾ ਕਿ ਜੇਕਰ ਕਿਸੇ punjab ਦੇ ਬੰਦੇ ਨੂੰ ਜਾਂ ਫਿਰ ਮੰਨ ਲਓ ਕੋਈ ਬਿਹਾਰ 'ਚ ਰਹਿਣ ਵਾਲਾ, ਉੱਥੇ ਉਹਨਾਂ ਦੇ ਕੋਈ ਬਿਹਾਰ 'ਚ ਜਾਂ ਯੂਪੀ 'ਚ ਕਿਤੇ ਵੀ ਮੰਨ ਲਓ ਕੋਈ ਆ ਜਾਂਦਾ ਤਾਂ ਉਹਨਾਂ ਨੂੰ ਖਤਰਾ ਲੱਗਦਾ ਕਿ ਸਾਡੇ ਸਟੇਟ ਦੇ ਲੋਕਾਂ ਨੂੰ ਇਹ ਤੋਂ ਕੋਈ ਖਤਰਾ ਹੋ ਸਕਦਾ, ਕਿ ਉਹਦਾ ਵਿਰੋਧ ਕੀਤਾ ਜਾ ਸਕਦਾ ਕਾਨੂੰਨ ਮੁਤਾਬਕ?
ਦੇਖੋ, ਜਿਸ ਜਗ੍ਹਾ ਤੋਂ ਜਿਸ ਸਿਸਟਮ ਤੋਂ ਕਿਸੇ ਨੂੰ ਖਤਰਾ ਹੈ, ਉਹਦਾ ਪ੍ਰੋਸੀਜਰ ਹੈ ਕਿ ਤੁਸੀਂ ਪੁਲਿਸ ਨੂੰ ਸਭ ਤੋਂ ਪਹਿਲਾਂ ਕਹੋਗੇ। ਪੁਲਿਸ, ਹੁਣ ਐਗਜ਼ਾਮਪਲ ਦੇਣਾ ਤੁਹਾਨੂੰ ਮੈਂ, ਚੰਡੀਗੜ੍ਹ ਦੀਆਂ ਸੜਕਾਂ 'ਤੇ ਭਿਖਾਰੀ ਨੇ, ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਹੈ।
ਹਾਂਜੀ, ਸਹੀ ਗੱਲ ਹੈ।
ਮੈਂ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕਰਕੇ ਬੁਲਾਉਣਾ, ਚੰਡੀਗੜ੍ਹ ਦੀ ਪੁਲਿਸ ਆਉਂਦੀ ਹੈ।
ਹਾਂਜੀ, ਅਸੀਂ ਵੀ ਮੁਹਿੰਮ punjab 'ਚ ਚਲਾਈ ਹੋਈ ਹੈ ਜੀ, ਉੱਧਰ ਵੀ ਸੇਮ ਹੈ ਜੀ।
ਮੈਂ ਦੱਸਦਾ ਨਾ ਜੀ, ਅੰਮ੍ਰਿਤਸਰ ਚਲਾਈ ਸੀ ਨਾ ਜੰਡਿਆਲੇ, ਸੋਨੂ ਜੰਡਿਆਲਾ ਨੇ, ਮੁੜ ਕੇ ਉਹ ਭੱਜ ਗਏ ਸਾਰੇ ਹੀ।
ਹਾਂਜੀ ਹਾਂਜੀ ਹਾਂਜੀ।
ਇਸੇ ਤਰ੍ਹਾਂ ਚੰਡੀਗੜ੍ਹ ਦੀ ਪੁਲਿਸ ਨਾਲ ਰਲੀ ਹੈ ਇਹਨਾਂ ਚੋਰਾਂ ਦੇ।
ਹੂੰ
ਕਿਸ ਤਰ੍ਹਾਂ ਰਲੀ ਹੈ? ਪੁਲਿਸ ਨੂੰ ਫੋਨ ਕਰੋ, ਆ ਕੇ ਕਹੇਗੀ ਜੀ हाँ तो कोई भी नहीं है। हाँ जी सुनील जी, आप क्या करते हो जी?
ਹੂੰ।
मैं वकील हूँ। कहाँ से बोलते हो जी? हाई कोर्ट से। आपने कंप्लेंट की थी? मैं कहा हाँ जी की थी। क्या हुआ था? मैं कहा क्यों तुझे बताया नहीं है एक सौ बारह वाली मैडम ने कि क्या हुआ था? तो जो हुआ था करो। कहना वो हाँ यहाँ तो कोई भी नहीं है। ਔਰ ਇੱਕ ਵਾਰ ਮੈਂ ਵੀਡੀਓ ਵੀ ਬਣਾਈ ਸੀ, ਜਦੋਂ ਮੈਂ ਵੀਡੀਓ ਵਿਖਾਈ, ਮੈਂ ਕਿਹਾ ਆਵੇ ਤੂੰ ਉਹ ਭਿਖਾਰੀ ਕੋਲੋਂ ਪੈਸੇ ਲੈ ਰਿਹਾ ਤੇ ਤੂੰ ਮੈਨੂੰ ਕਹਿੰਦੇ ਇੱਥੇ ਕੋਈ ਵੀ ਨਹੀਂ ਅਵੇਲੇਬਲ।
ਅੱਛਾ। ਅੱਛਾ। ਹੂੰ। ਅੱਛਾ ਜੀ।
ਫਿਰ ਮੁੜ ਕੇ ਭੱਜ ਲਿਆ।
ਠੀਕ।
ਮੈਂ ਫੋਨ ਕਰਕੇ ਸਾਈਡ 'ਤੇ ਖਲੋ ਗਿਆ ਤੇ ਮੈਨੂੰ ਪਤਾ ਸੀ ਫੋਨ ਆਏਗਾ ਵੀ ਇੱਥੇ ਤਾਂ ਕੋਈ ਵੀ ਨਹੀਂ। ਇਹਨਾਂ ਦਾ ਨੈਟਵਰਕ ਹੈ, ਪੁਲਿਸ ਵਾਲੇ ਆਪ ਹੀ ਫੋਨ ਕਰ ਦਿੰਦੇ, ਚੱਲ ਜਾ ਤੇਰੀ ਕੰਪਲੇਂਟ ਹੋ ਗਈ ਹੈ ਤੇ ਦੋ ਘੰਟੇ ਬਾਅਦ ਆ ਜੀ।
ਠੀਕ। ਠੀਕ ਹੈ ਜੀ।
ਉੱਥੇ ਪੈਸੇ ਲੈ ਕੇ ਬਿਠਾ ਦਿੰਦੇ ਨੇ। ਇਹ ਮਹੀਨਾ ਚੱਲਦਾ ਇਹਨਾਂ ਲੋਕਾਂ ਦਾ।
ਤੇ ਸਰ ਇਹ ਵੀ ਕਿਤੇ ਨਾ ਕਿਤੇ ਜਿਵੇਂ ਵਿਰੋਧ ਦਾ ਕਾਰਨ ਜੋ ਇਸ ਸਮੇਂ ਲਾਵਾ ਫੁੱਟਿਆ ਇੱਕ, ਕਿਤੇ ਨਾ ਕਿਤੇ ਕੁਝ ਗੱਲਾਂ ਕਰਕੇ ਪਹਿਲਾਂ ਸੁਲਗ ਰਿਹਾ ਸੀ ਇਹ। ਜਿਵੇਂ ਕੁਝ ਪ੍ਰਵਾਸੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਚੰਗੇ ਪ੍ਰਵਾਸੀ ਵੀ ਨੇ ਜਿਹੜੇ punjab ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਵੀ ਪਾ ਰਹੇ ਨੇ, ਪਰ ਕੁਝ ਅਜਿਹੇ ਗਲਤ ਪ੍ਰਵਿਰਤੀ ਦੇ ਵੀ ਨੇ। ਜਿਵੇਂ ਅਸੀਂ ਕੀਰਤਪੁਰ ਸਾਹਿਬ ਕਾਫੀ ਇੱਦਾਂ ਦੀ ਮੁਹਿੰਮ ਚਲਾਈ ਹੈ ਤਾਂ ਉੱਥੇ ਆਪਣੀ ਆਇਡੈਂਟੀ ਲੁਕਾ ਕੇ, ਜਿਵੇਂ ਹੁਣ ਪੂਰੀ ਦੁਨੀਆ ਦੇ ਵਿੱਚ ਇੱਕ ਗੱਲ ਤੁਸੀਂ ਪ੍ਰਚਾਰੀ ਜਾਂਦੀ ਹੈ ਕਿ ਸਿੱਖ ਮਰ ਜੂਗਾ ਪਰ ਭੀਖ ਨਹੀਂ ਮੰਗਦਾ, ਪਰ ਉਹਨਾਂ ਦੇ ਦਸਤਾਰਾਂ ਬੰਨ੍ਹ ਕੇ, ਦਮਾਲੇ ਬੰਨ੍ਹ ਕੇ, ਦਾੜ੍ਹੀ ਰੱਖ ਕੇ ਜੀ ਲੰਬੀ, ਉਹ ਭੀਖ ਮੰਗਦੇ ਨੇ।
ਉਹ ਵੀ ਇੱਕ ਤਰੀਕੇ ਨਾਲ ਗਲਤ ਹੋ ਸਕਦਾ, ਜਿਵੇਂ ਆਪਣੀ ਆਇਡੈਂਟੀਟੀ ਲੁਕਾ ਕੇ ਕਿਸੇ ਹੋਰ ਕਮਿਊਨਿਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼।
ਡੈਫੀਨੇਟਲੀ ਜੀ, ਡੈਫੀਨੇਟਲੀ ਬੜੀ ਵੱਡੀ ਸਾਜ਼ਿਸ਼ ਹੈ, ਬੜੀ ਵੱਡੀ ਸਾਜ਼ਿਸ਼ ਹੈ ਕਿ ਦ- ਸਿਰ ਤੇ ਦਮਾਲਾ ਜਿਹਾ ਬੰਨ੍ਹ ਲਿਆ, ਥੋੜ੍ਹੀ ਜਿਹੀ ਦਾੜ੍ਹੀ ਰੱਖ ਲਈ ਅਤੇ ਟੁੱਟੀ ਫੁੱਟੀ punjabi ਬੋਲ ਲਈ, ਅਤੇ ਡੈਫੀਨੇਟਲੀ punjabi ਨੂੰ ਬਦਨਾਮ ਕਰਨ ਦਾ ਤਰੀਕਾ ਹੈ।
ਹਾਂਜੀ, ਕਿਉਂਕਿ ਲੋਕਾਂ ਨੂੰ ਇਮੋਸ਼ਨਲੀ।
ਔਰ ਆਪਣਾ ਔਰ ਆਪਣਾ ਆਇਡੈਂਟੀਟੀ ਬਦਲ ਕੇ, ਆਪਣਾ ਧਰਮ ਬਦਲ ਕੇ ਤੁਸੀਂ ਇੱਕ ਆਹ ਕੰਮ ਕਰ ਰਹੇ ਹੋ, ਤਾਂ ਡੈਫੀਨੇਟਲੀ ਜੇ ਤਾਂ ਮੈਂ ਇਹਨੂੰ ਕਮਰਸ਼ੀਅਲ ਭਾਸ਼ਾ 'ਚ ਕਹਾਂ, ਜੀਓਗ੍ਰਾਫੀਕਲ ਇੰਡੀਕੇਸ਼ਨ ਕਹਿੰਦੇ ਇਹਨੂੰ, ਉਹਦੇ ਵਿੱਚ ਇਹ punjabi ਜਦੋਂ ਪੱਗ ਵਿਖਦੀ ਹੈ ਤਾਂ ਉਹਨਾਂ ਨੂੰ ਨਾਲ ਹੀ ਅੰਮ੍ਰਿਤਸਰ ਚੇਤੇ ਆਉਂਦਾ ਲੋਕਾਂ ਨੂੰ, punjab ਅਤੇ ਅੰਮ੍ਰਿਤਸਰ, ਉਸ ਤੋਂ ਬਾਅਦ ਕੋਈ ਨਹੀਂ ਚੇਤੇ ਆਉਂਦਾ।
ਹਾਂਜੀ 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 ਸਹੀ
ਅਤੇ ਜਿਹੜੇ ਅੰਗਰੇਜ਼ ਵੀ ਹੁੰਦੇ ਕਦੇ ਉਹ ਬੱਲੇ ਬੱਲੇ ਵੀ ਇਹ ਦਲੇਰ ਅਤੇ ਹਾਸੇ ਮਜ਼ਾਕ ਵਾਲੀ ਕੌਮ ਆ ਗਈ, ਇਹ ਖੁਸ਼ ਰਹਿੰਦੇ ਨੇ ਚੌਵੀ ਘੰਟੇ।
ਹਾਂ ਹਾਂ ਸਹੀ ਗੱਲ।
ਸੋ ਉਸ ਆਇਡੈਂਟੀਟੀ ਨੂੰ ਜਦੋਂ ਕੋਈ ਖਤਰਾ ਪਹੁੰਚਾਏਗਾ ਤਾਂ ਡੈਫੀਨੇਟਲੀ ਪ੍ਰੋਬਲਮ ਤਾਂ ਹੈਗੀ ਹੈ ਨਾ ਸਾਨੂੰ।
ਤੇ ਇੱਦਾਂ ਦੀ ਜੀ ਅਨੰਦਪੁਰ ਸਾਹਿਬ ਜਦੋਂ ਆਪਾਂ ਕਿਲ੍ਹਾ ਅਨੰਦਗੜ੍ਹ ਅਨੰਦਗੜ੍ਹ ਸਾਹਿਬ ਵੱਲ ਨੂੰ ਜਾਂਦੇ ਹਾਂ, ਉੱਥੇ ਪੂਰੀ ਇੱਕ ਲਾਈਨ ਗੋਲ ਗੱਪੇ, ਜੂਸ, ਬਰਗਰਾਂ ਦੀ ਲੱਗੀ ਹੋਈ ਆ, ਸਾਰੇ ਦਮਾਲੇ ਵਾਲੇ ਨੇ। ਪਹਿਲਾਂ ਕਾਫੀ ਵੀਡੀਓਜ਼ ਵੀ ਆਈਆਂ ਵੀ ਕਿੰਨਾ ਵਧੀਆ ਮਾਹੌਲ ਆ, ਸਾਰੇ ਨੌਜਵਾਨ ਦਮਾਲੇ ਸਜਾਉਂਦੇ ਨੇ, ਪਰ ਅਸੀਂ ਇੱਕ ਵੀਡੀਓ ਕੀਤੀ, ਉਹ ਸਾਰੇ ਪ੍ਰਵਾਸੀ ਨੇ। ਅਸੀਂ ਉੱਥੇ ਇਹ ਵੀ ਕਿਹਾ ਸੀਗਾ ਕਿ ਜੇ ਤਾਂ ਇਹ ਕਿਸੇ ਧਰਮ ਤੋਂ ਕਿਸੇ ਤੋਂ ਵੀ ਹੋ ਗਿਆ ਵੀ ਉਹ ਤੋਂ ਪ੍ਰਭਾਵਿਤ ਹੋ ਕੇ ਕਰ ਰਹੇ ਨੇ ਤਾਂ ਇਹਨਾਂ ਦੀ ਸਰਾਹਨਾ ਬਣਦੀ ਹੈ, ਪਰ ਜੇਕਰ ਇਹ ਆਪਣੇ ਵਪਾਰ ਦੇ ਲਈ ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਨੇ ਤਾਂ ਤਾਂ ਲਾਹਨਤਾਂ ਵੀ ਬਣਦੀਆਂ ਨੇ।
ਪ੍ਰਭਾਵਿਤ ਹੋਏ। ਉੱਥੇ ਦੋ ਤਿੰਨ ਚੀਜ਼ਾਂ ਨੇ, ਕੁਛ ਕਿਸੇ ਵੇਲੇ ਨਾ ਉੱਥੇ ਕੋਈ ਛਲਾਰੂ ਸਾਡੇ ਵਰਗੇ ਹੀ ਚੱਲ ਜਾਂਦੇ ਨੇ, ਓਏ ਤੂੰ ਗੁਰਦੁਆਰੇ ਕੋਲ ਖਲੋਤਾ ਸਿਰ ਕੱਜ।
ਹਾਂਜੀ ਹਾਂ
ਉਹ ਹੁਣ ਈਵਨ ਮੈਂ ਨਾ ਇੱਥੇ ਸਾਡੇ ਚਾਲੀ ਸੈਕਟਰ ਗੁਰਦੁਆਰਾ ਇੱਕ, ਉੱਥੇ ਮੈਂ ਇੱਕ ਵਾਰੀ ਗਿਆ, ਮਤਲਬ ਸਾਡੇ ਗੁਰਦੁਆਰੇ ਦੇ ਜਿਹੜੇ ਭਾਈ ਨੇ ਨਾ, ਸੋ ਕਾਲਡ ਭਾਈ, ਇਹ ਵੀ ਸਾਡੀ ਮਰਿਆਦਾ ਡਾਊਨ ਕਰਦੇ ਪਏ ਨੇ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ।
ਪੈਰਾਂ 'ਚ ਮੈਂ ਜੁੱਤੀ ਪਾਈ ਹੈ, ਜੋੜਾ ਘਰ ਤੱਕ ਮੈਂ ਜੁੱਤੀ ਪਾ ਰਿਹਾ, ਪਰ ਗੁਰਦੁਆਰਾ ਸਾਹਿਬ ਦੀ ਪਰਿਸਰ ਦੇ ਅੰਦਰ ਹੈ ਜੋੜਾ ਘਰ, ਮਤਲਬ ਜਿੱਥੇ ਮਹਾਰਾਜ ਦੀ ਦੇਹ ਉੱਥੇ ਤੇ ਨਹੀਂ, ਉੱਥੇ ਤੇ ਪੌੜੀਆਂ ਚੜ੍ਹ ਕੇ ਉੱਤੇ ਜਾਣਾ, ਪਰ ਪਰਕਰ ਜਿਹੜੀ ਬਾਹਰਲੀ ਪਰਿਕਰਮਾ ਜਿੱਥੇ ਡਿਉਢੀ ਕਹਿ ਲਓ ਉਹਨੂੰ, ਹਦੂਦ ਦੇ ਅੰਦਰ, ਮੈਨੂੰ ਆ ਕੇ ਬਰਛਾ ਵਗਾ ਕਹਿੰਦਾ ਸਿਰ ਤੇ ਕੱਜ, ਸਿਰ ਕੱਜ।
ਹਾਂਜੀ ਹਾਂਜੀ ਨਹੀਂ ਹਾਂ ਸਹੀ ਹਾਂ, ਹਦੂਦ ਦੇ ਅੰਦਰ ਕਹਿ ਲਓ।
ਮੈਂ ਕਿਹਾ ਮੇਰੇ ਪੈਰਾਂ ਦੀ ਜੁੱਤੀ ਹੱਥ 'ਚ ਫੜ, ਮੈਂ ਸਿਰ ਕੱਜ ਲੈਂਦਾ। ਮੈਂ ਕਿਹਾ ਪੈਰਾਂ 'ਚ ਮੇਰੇ ਜੁੱਤੀ ਹੈ, ਜੋੜਾ ਘਰ ਤੱਕ ਮੈਂ ਜਾ ਰਿਹਾ, ਜੋੜਾ ਘਰ ਤੋਂ ਬਾਅਦ ਮੈਂ ਪੈਰ ਧੋਣ ਤੋਂ ਪਹਿਲਾਂ ਸਿਰ ਨਾ ਕੱਜਾਂ। ਕਹਿੰਦਾ ਨਹੀਂ ਕੱਜਣਾ ਪੈਣਾ, ਨਹੀਂ ਤਾਂ ਇੱਥੇ ਲੜਾਈ ਹੋ ਜੂ।
ਸਹੀ ਗੱਲ ਹੈ।
ਮੈਂ ਕਿਹਾ ਤੂੰ ਕਿੱਧਰ ਦਾ ਜੰਮ ਕੇ ਆ ਗਿਆ ਓਏ?
ਨਹੀਂ,
ਮੈਂ ਕਿਹਾ ਦਰਬਾਰ ਸਾਹਿਬ ਦਾ ਖੇਡਿਆ ਮੈਂ, ਤੂੰ ਮੈਂ ਪੈ ਗਿਆ ਉੱਦਣ ਪੰਗਾ। ਮੈਂ ਕਿਹਾ ਬਹੁਤੇ ਸਿਰ ਤੇ ਚਾਰ ਵਾਰ ਲੱਗ ਕੇ ਸਰਦਾਰ ਨਹੀਂ ਬਣ ਜੀਦਾ, ਤੁਸੀਂ ਸਾਡੇ ਗੁਰਦੁਆਰਿਆਂ ਦੀ ਮਰਿਆਦਾ ਭੰਗ ਕਰ ਰਹੇ ਹੋ ਲੋਕਾਂ ਨੂੰ ਡਰਾ ਕੇ।
ਸਹੀ ਗੱਲ, ਹਾਂ ਸਹੀ ਗੱਲ ਹੈ ਜੀ।
ਇੱਦਾਂ ਦੇ ਵੀ ਹੈਗੇ ਜੇ ਵਿੱਚ ਬਦਤਮੀਜ਼ ਮੈਂ ਕਹੂੰਗਾ, ਜਿਹੜੇ ਆਪਣੇ ਆਪ ਦਾ ਨਵਾਂ ਕਾਨੂੰਨ ਬਣਾ ਲੈਂਦੇ ਨੇ।
ਹਾਂ, ਇਹ ਵੀ ਗੱਲ ਹੈ ਜੀ। ਸਹੀ ਗੱਲ ਹੈ ਜੀ। ਆ ਵੀ ਜਾਂ ਤਾਂ ਜੋੜੇ ਵੀ ਫਿਰ ਬਾਹਰੇ ਕਰ।
ਫਿਰ ਜੋੜੇ ਵੀ ਗੇਟੋਂ ਬਾਹਰ ਰਖਾ ਲਓ। ਜੇ ਜੋੜਾ ਘਰ ਤੱਕ ਮੈਂ ਜਾਣ ਲੱਗਾ ਸਿਰ ਕੱਜੋ ਜੀ, ਮੈਂ ਕਿਹਾ ਵਾਟ ਨੌਨਸੈਂਸ, ਤੁਸੀਂ ਉੱਥੇ ਦੁਕਾਨਾਂ ਖੋਲ੍ਹੀਆਂ ਅੰਦਰ, ਤੁਸੀਂ ਉੱਥੇ ਲੈਬੋਰਟਰੀਆਂ ਖੋਲ੍ਹੀਆਂ, ਲੈਬੋਰਟਰੀਆਂ ਹੁਣ ਮੈਂ ਜੁੱਤੀ ਪਹਿਲਾਂ ਬਾਹਰ ਲਾਵਾਂ ਜਾਂ ਤਾਂ ਗੇਟੋਂ ਬਾਹਰ ਜੋੜਾ ਘਰ ਰੱਖ ਦਿਓ, ਅਸੀਂ ਉਸ ਤੋਂ ਬਾਅਦ ਹੀ ਹੱਥ ਧੋ ਕੇ, ਕਿਉਂਕਿ ਮੈਂ ਜੋੜੇ ਲਾਊਂਗਾ ਫਿਰ ਮੇਰੇ ਗੰਦੇ ਹੱਥ ਹੋਣੇ ਆ, ਫਿਰ ਮੈਂ ਗੰਦੇ ਹੱਥਾਂ ਨਾਲ ਪ੍ਰਸ਼ਾਦ ਲੈ ਲੈਂਦਾ।
ਹਾਂਜੀ ਹਮ, ਹਾਂ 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 ਹਾਂਜੀ
ਅਸੀਂ ਪ੍ਰਸ਼ਾਦ ਲੈਂਦੇ ਹਾਂ, ਪਹਿਲਾਂ ਨੰਗੇ ਪੈਰ ਗੱਡੀ 'ਚ ਰੱਖਣ ਜਾਂਦੇ ਹਾਂ।
ਸਹੀ ਗੱਲ ਹੈ।
ਤੇ ਜਾਂ ਕਿਸੇ ਹੋਰ ਨੂੰ ਫੜਾਉਂਦੇ ਆ ਕਿ ਪਹਿਲਾਂ ਹੱਥ ਧੋ ਕੇ ਫੇਰ ਹੀ ਹੱਥ ਲਾਵਾਂਗੇ, ਜੋੜਿਆਂ ਲਈ ਹੱਥ ਨਹੀਂ ਲਾਉਣੇ।
ਸਹੀ ਗੱਲ ਹੈ।
ਇਹੋ ਇਹੋ ਜਿਹੇ ਤੇ ਬੇਵਕੂਫ ਸਾਡੇ ਵੀ ਸ਼ਹਿਰ, ਸਾਡੇ punjab 'ਚ ਵੀ ਨੇ।
ਸਹੀ ਗੱਲ ਹੈ।
ਸੋ ਇਹੋ ਜਿਹੇ ਛਲਾਰੂ ਵੀ ਕਿਸੇ ਵੇਲੇ ਜਾ ਕੇ ਉਹਨਾਂ ਨੂੰ ਤੰਗ ਕਰਦੇ ਨੇ।
ਤੰਗ ਕਰਦੇ ਨੇ।
ਦੋਨੋਂ ਪਾਸੇ ਚੱਲੀਏ, ਕੁਛ ਲੋਕ ਮਚਲੇ ਵੀ ਨੇ ਕਿ ਇੱਥੇ ਪੱਗ ਬੰਨ੍ਹ ਲਓ, ਦਮਾਲਾ ਬੰਨ੍ਹ ਲਓ, ਕੁਛ ਲੋਕ ਸ਼ਰਾਰਤ ਕਰਨ ਲਈ ਵੀ ਇਹ ਬੰਨ੍ਹਦੇ ਨੇ।
ਹਾਂ ਹਾਂ। ਹੂੰ
ਸੋ ਕ੍ਰਿਮੀਨਲ ਦੀ ਇੱਕ ਵੱਖਰੀ ਡੈਫੀਨੇਸ਼ਨ ਹੈ।
ਹੂੰ।
ਸਿਰ ਕੱਜ ਦਿਓ, ਚੰਗੀ ਗੱਲ ਹੈ, ਸਾਡੇ ਗੁਰਦੁਆਰਿਆਂ ਲਾਗੇ, ਮੰਦਰ ਲਾਗੇ, ਧਰਮ ਸਥਾਨਾਂ ਲਾਗੇ, ਬਹੁਤ ਚੰਗੀ ਗੱਲ ਹੈ। ਔਰ ਜੇ ਤੁਸੀਂ ਉੱਥੇ ਬੀੜੀ, ਪਾਨ, ਗੁਟਕਾ ਨਹੀਂ ਖਾ ਰਹੇ, ਉਸ ਤੋਂ ਚੰਗੀ ਗੱਲ ਹੈ।
ਸਹੀ ਗੱਲ ਹੈ।
ਉਸ ਜਗ੍ਹਾ ਦੀ ਮਰਿਆਦਾ ਦਾ ਧਿਆਨ ਰੱਖਣਾ ਸਾਡਾ ਫਰਜ਼ ਹੈ। ਪਰ ਜੇ ਤੁਸੀਂ ਉਹਦਾ ਮਜ਼ਾਕ ਉਡਾਉਣ ਲਈ ਜਾਂ ਕੋਈ ਨੁਕਸਾਨ ਪਹੁੰਚਾਉਣ ਲਈ ਜਾਂ ਨੀ ਮਾੜੀ ਨੀਅਤ ਨਾਲ ਜੇ ਕੰਮ ਕਰਦੇ ਹੋ ਜਾਂ ਕਰਾਉਂਦੇ ਹੋ ਜਾਂ ਕਰਾਉਂਦੇ ਹੋ, ਜਿਹੜੀ ਤੁਹਾਨੂੰ ਮੈਂ ਜੋੜਾ ਘਰ ਦੀ ਹੁਣ ਐਗਜ਼ਾਮਪਲ ਦੇ ਕੇ ਹਟਿਆ, ਉਹਨਾਂ ਲਈ ਲਾਹਨਤ ਹੈ, ਸੱਚਾਈ ਹੈ।
ਜਾਂ ਇਮੋਸ਼ਨਲੀ ਬਲੈਕਮੇਲ ਕਰਨਾ। ਠੀਕ ਹੈ ਜੀ। ਹੂੰ। ਹਾਂਜੀ ਹਾਂਜੀ। ਸਹੀ ਗੱਲ ਹੈ। ਤੇ ਸਰ ਇੱਕ ਹੋਰ ਦੱਸਿਓ, ਇੱਕ ਮੈਂ ਬਿਆਨ ਦੇਖ ਰਿਹਾ ਸੀਗਾ, ਵੀਡੀਓ ਹਾਲਾਂਕਿ ਮੈਂ ਡਾਊਨਲੋਡ ਨਹੀਂ ਕਰ ਪਾਇਆ, ਨਿਕਲ ਗਈ, ਸਕਿਪ ਹੋ ਗਈ।
ਹੂੰ।
ਇੱਕ ਅਫਸਰ ਸਾਹਿਬਾਨ ਤਾਂ ਇਹ ਵੀ ਕਹਿ ਰਹੇ ਨੇ ਕਿ ਤੁਸੀਂ ਇਹਨਾਂ ਨੂੰ ਪ੍ਰਵਾਸੀ ਜਾਂ ਭਈਏ ਨਾ ਕਹੋ ਜੀ। ਇਹ ਪ੍ਰਵਾਸੀ ਜਾਂ ਭਈਏ ਦੀ ਪਰਿਭਾਸ਼ਾ ਕੀ ਹੈ ਜੀ?
ਪ੍ਰਵਾਸੀ ਦਾ ਮਤਲਬ ਇਹ ਹੈ ਕਿ ਮੈਂ ਚੰਡੀਗੜ੍ਹ ਲਈ ਪ੍ਰਵਾਸੀ ਹਾਂ। ਜਿੱਦਣ ਮੈਂ ਅੰਮ੍ਰਿਤਸਰੋਂ ਚੱਲ ਕੇ ਆਇਆ, ਪ੍ਰਵਾਸੀ ਸੀ ਮੈਂ ਉੱਦਣ, ਠੀਕ ਹੈ।
ਹੂੰ ਹੂੰ ਹੂੰ।
ਅੱਜ ਵੀ ਟੈਕਨੀਕਲੀ ਪ੍ਰਵਾਸੀ ਹੋਈ ਹਾਂ, ਕਿਰਾਏਦਾਰ ਹਾਂ।
ਠੀਕ ਹੈ। ਹਾਂਜੀ।
ਕਿਰਾਏਦਾਰ ਨੂੰ ਤਾਂ ਕਿਸੇ ਕੋਈ ਨੂੰ ਕੋਈ ਵਿਆਹ ਤੇ ਨਹੀਂ ਸੱਦਦਾ ਇੱਥੇ, punjab 'ਚ ਨਹੀਂ ਸੱਦਦਾ।
ਠੀਕ।
ਉਹ ਕਹਿੰਦਾ ਕਿਰਾਏਦਾਰ ਹੈ।
ਨਹੀਂ, ਪ੍ਰਵਾਸੀ ਕੋਈ ਇੱਦਾਂ ਦਾ ਸ਼ਬਦ ਤਾਂ ਨਹੀਂ ਜਿਹੜਾ ਕਿਸੇ ਦੀ ਸ਼ਾਨ ਦੇ ਖਿਲਾਫ ਹੋਵੇ?
ਕੋਈ ਮਾੜਾ। ਪ੍ਰਵਾਸੀ ਦਾ ਮਤਲਬ ਇਹ ਹੈ ਕਿ ਜਿਹੜਾ ਪ੍ਰਵਾਸ ਕਰਕੇ ਆਇਆ,
ਹਾਂਜੀ।
ਪ੍ਰਵਾਸ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਆਇਆ, ਉਹ ਰਹਿਣ ਆਇਆ, ਚਾਹੇ ਟੈਂਪਰੇਰੀ ਰਹਿਣਾ ਹੈ, ਪਰਮਾਨੈਂਟ ਰਹਿਣ ਆਇਆ।
ਠੀਕ ਹੈ।
ਜਿੱਥੇ ਤੱਕ ਸ਼ਬਦ ਭਈਆ ਦਾ ਸਵਾਲ ਹੈ, ਉਹ ਐਕਚੁਅਲੀ ਹਿੰਦੀ 'ਚ ਭਰਾ ਨੂੰ ਭਾਈ ਕਹਿੰਦੇ ਨੇ, ਵੀਰਾ ਕਹਿੰਦੇ ਆ, ਉਹ ਕਹਿੰਦੇ ਭਈਆ, ਭਈਆ ਨਮਸਤੇ।
ਜਿਵੇਂ ਆਪਾਂ ਵੀਰਾ punjabi ਕਹਿ ਦਿੰਦੇ ਹਾਂ। ਹਾਂਜੀ।
ਉਹ ਭਈਏ ਤੋਂ ਭਈਆ ਬਣਾਤਾ,
ਉਹ ਤੋਂ ਹੀ ਉਹ ਭਈਆ ਚੱਲ ਪਿਆ, ਉਹ punjabi ਆਪਣੇ ਮਤਲਬ।
ਉਹ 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 ਟੀਚਰ ਬਣਾਤੀ।
ਹਾਂਜੀ।
ਟੀਚਰ ਬਣਾਉਣ ਕਰਕੇ ਇਹ ਸ਼ਬਦ
ਜਾਂ ਪ੍ਰਨਾਊਨ ਇੱਦਾਂ ਕਰਦੇ ਨੇ, ਪ੍ਰਨਾਊਂਸ ਵਿੱਚ punjabi 'ਚ ਵੀ ਉਹ ਲਾ ਲਓ ਜੀ।
ਉਹ punjabi ਐਕਸੈਂਟ ਵਿੱਚ ਬੋਲਣ 'ਚ ਵੀ ਫਿਰ ਇੱਦਾਂ ਨਾ, ਤੁਮ ਰਾਸਤੇ ਮੇਂ ਮੰਜੀ ਡਾਹਤੇ ਹੋ, ਹਮਾਰੇ ਗੋਡੇ ਭਾਰਨੇ ਹੈ, ਹੈ ਨਾ, ਕਿਤਨਾ ਬੜਾ ਟੋਆ ਪਾਟਾ ਹੈ।
ਹਾਂ ਹਾਂ। ਕਿਤਨਾ ਬੜਾ ਟੋਆ ਪਾਟਾ ਹੈ।
ਉਹ ਟੋਆ ਪਾਟਾ ਦੇ ਚੱਕਰ 'ਚ ਉਹ ਭਈਆ ਤੋਂ ਭਈਆ ਹੋ ਗਿਆ।
ਹੂੰ, ਹਾਂ।
ਇਸ ਕਰਕੇ ਉਹ ਮਤਲਬ
ਵੀ ਕਹਿ ਸਕਦੇ ਆ ਟੈਕਨੀਕਲੀ ਵੀ ਸ਼ਬਦਾਂ ਦੇ ਵਿੱਚ ਕੋਈ ਸ਼ਾਨ ਦੇ ਖਿਲਾਫ ਤਾਂ ਨਹੀਂ ਹੈ।
ਸ਼ਬਦਾਂ 'ਚ ਕੋਈ ਮਾੜਾ ਨਹੀਂ, ਸ਼ਾਨ ਦੇ ਖਿਲਾਫ ਕੁਛ ਨਹੀਂ ਹੈ ਜੀ। ਪ੍ਰਵਾਸੀ ਨੂੰ ਪ੍ਰਵਾਸੀ ਕਹੋਗੇ।
ਠੀਕ
ਮੈਂ ਚੰਡੀਗੜ੍ਹ 'ਚ ਵਕੀਲ ਹਾਂ, ਹਾਈ ਕੋਰਟ 'ਚ ਪ੍ਰੈਕਟਿਸ ਕਰਦਾ, ਸੁਪਰੀਮ ਕੋਰਟ 'ਚ ਪ੍ਰੈਕਟਿਸ ਕਰਦਾ। ਜਿੱਦਣ ਮੈਂ ਸੁਪਰੀਮ ਕੋਰਟ ਜਾਂਦਾ, ਦਿੱਲੀ ਚਾਰ ਦਿਨ ਰਹਿੰਦਾ, ਤੇ ਮੈਂ ਦਿੱਲੀ ਦਾ ਪ੍ਰਵਾਸੀ ਹੋਈ ਹਾਂ, ਕਿਉਂਕਿ ਮੈਂ ਟੈਂਪਰੇਰੀ ਰੈਜ਼ੀਡੈਂਸ ਤੇ ਆਇਆ ਹੁਣ।
ਠੀਕ। ਤੇ ਤੇ ਜਿਵੇਂ ਸਰ ਹੁਣ ਲੋਕਾਂ ਦੇ ਵੀ ਸਵਾਲ ਲਗਾਤਾਰ ਆ ਰਹੇ ਨੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਿ ਉਹ ਗਲਤ ਲੋਕਾਂ ਦਾ ਵਿਰੋਧ ਕਰਨਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇਹ ਪੀੜ੍ਹੀ ਜਿਹੜੀ ਆਪਣੀ ਚੱਲ ਰਹੀ ਹੈ, ਅਸੀਂ ਫਿਰ ਵੀ ਕਿਤੇ ਨਾ ਕਿਤੇ ਸਾਡੇ 'ਚ ਮਾਦਾ ਹੈਗਾ, ਵਿਰੋਧ ਕਰ ਸਕਦੇ ਹਾਂ, ਫਿਰ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਗਲਤ ਲੋਕਾਂ ਦਾ ਵਿਰੋਧ ਨਹੀਂ ਕਰ ਪਾਉਣਗੀਆਂ।
ਹਾਂਜੀ
ਵੀ ਜਿਹੜੇ ਕ੍ਰਿਮੀਨਲ ਮਾਈਂਡ ਵਾਲੇ ਲੋਕ ਨੇ, ਜਿਨ੍ਹਾਂ ਕੋਲ I D proof ਨਹੀਂ ਹੈਗਾ, ਜੇ ਲੀਗਲ ਤਰੀਕੇ ਦੇ ਨਾਲ ਉਹਨਾਂ ਦਾ ਵਿਰੋਧ ਕਰਨਾ ਚਾਹਣ ਜਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਾਉਣੀ ਚਾਹਣ ਤਾਂ ਉਹ ਕਿਵੇਂ ਕਰ ਸਕਦੇ ਨੇ? ਕਾਨੂੰਨ ਕੀ ਇਜਾਜ਼ਤ ਦਿੰਦਾ ਉਹਨਾਂ ਨੂੰ?
ਭਾਜੀ, ਹਾਈ ਕੋਰਟ 'ਚ ਰਿਟ ਹੀ ਪਾਓਗੇ, ਪੁਲਿਸ ਤੇ ਨਿਕੰਮੀ ਇਹਨਾਂ ਮਾਮਲਿਆਂ 'ਚ।
ਅੱਛਾ।
ਅੱਜ ਤੱਕ ਪੁਲਿਸ ਮੈਨੂੰ ਲਿਖ ਕੇ ਦੇਵੇ, ਜਿਹੜਾ ਵੀ ਜਿੱਥੋਂ ਦਾ ਵੀ ਅਫਸਰ ਹੈ, ਮੈਂ ਚੈਲੰਜ ਕਰਦਾ, ਪਿਛਲੇ ਇੱਕ ਸਾਲ 'ਚ ਕਿੰਨੀਆਂ ਪੁਲਿਸ ਵੈਰੀਫਿਕੇਸ਼ਨਾਂ ਕਰਕੇ ਦਿੱਤੀਆਂ, ਬੰਦੇ ਫੜ ਲਓ, ਉਹਨਾਂ ਦੀਆਂ ਪੁਲਿਸ ਵੈਰੀਫਿਕੇਸ਼ਨਾਂ ਪੁਲਿਸ ਵਿਖਾ ਦੇਵੇ। ਪੁਲਿਸ ਵੈਰੀਫਿਕੇਸ਼ਨ ਇਹਨਾਂ ਨੇ ਹੀ ਬਣਾਇਆ ਨਾ ਪ੍ਰਾਵਧਾਨ ਕਿ ਪੁਲਿਸ ਵੈਰੀਫਿਕੇਸ਼ਨ ਕਰੋ।
ਸਹੀ ਗੱਲ।
ਮੈਂ ਤੁਹਾਨੂੰ ਬੰਦੇ ਵਿਖਾ ਦਿੰਦਾ ਜਿਹੜੇ ਛੇ ਮਹੀਨੇ ਤੋਂ ਰਹਿਣ ਆਏ, ਉਹਨਾਂ ਦਾ ਅਸਲਾ ਲਾਇਸੈਂਸ ਵੀ ਬਣਵਾ ਕੇ ਦਿੱਤਾ ਪੁਲਿਸ ਵਾਲਿਆਂ ਨੇ, ਜਦ ਕਿ ਦਸ ਸਾਲ ਦੀ ਕਮਿਟਮੈਂਟ ਚਾਹੀਦੀ ਹੁੰਦੀ, ਉਸ ਜਗ੍ਹਾ ਤੇ ਦਸ ਸਾਲ ਤੋਂ ਰਹਿ ਰਿਹਾ।
ਹੂੰ, ਅੱਛਾ।
ਮੈਂ ਦਿਖਾ ਦਿੰਦਾ।
ਸਰ, ਕਿਤੇ ਲੋਕਾਂ ਦੇ ਇਹ ਵੀ ਸਵਾਲ ਆ, ਕਹਿੰਦੇ ਵੀ ਇੱਕ punjabi ਦੇ ਜੇ ਕਿਡਨੈਪ, ਹਾਲਾਂਕਿ ਆਪਾਂ ਕਿਸੇ ਨੂੰ ਇਹ ਜਸਟੀਫਾਈ ਨਹੀਂ ਕਰਦੇ ਕਿ ਉਹਨੇ ਸਹੀ ਕੀਤਾ। ਇੱਕ ਪਟਿਆਲੇ ਦੇ ਮੁੰਡੇ 'ਤੇ ਇੱਕ ਇੱਦਾਂ ਹੀ ਬ- ਬੱਚਾ ਕਿਡਨੈਪ ਕਰਨ ਦਾ ਸੀ ਕਿ ਉਹਦਾ ਐਨਕਾਊਂਟਰ ਹੋ ਗਿਆ, ਵੀ ਇਹਨੂੰ ਕੁਛ ਕਿਹਾ ਨਹੀਂ ਹੈਗਾ ਅਤੇ ਨਾ ਕਿਸੇ ਪ੍ਰਵਾਸੀ ਨੇ ਆ ਕੇ ਹਾਅ ਦਾ ਨਾਅਰਾ ਮਾਰਿਆ। ਕਹਿੰਦੇ ਜੇ ਹਾਅ ਦਾ ਮਾਰਾ ਹੀ ਨਾਅਰਾ ਹੀ ਮਾਰ ਦਿੰਦੇ ਵੀ ਸਾਡੇ ਜ਼ਖਮਾਂ 'ਤੇ ਮਰ੍ਹਮ ਲੱਗ ਜਾਣੀ ਸੀ ਕਿਤੇ ਨਾ ਕਿਤੇ। ਅਸੀਂ ਵੀ ਤੁਹਾਨੂੰ ਦੱਸ ਦਈਏ ਵੀ ਅਸੀਂ ਵੀ ਕਾਫੀ ਗੱਲਬਾਤ ਕੀਤੀ ਆ ਵੀ ਚਲੋ ਅਸੀਂ ਚਾਹੁੰਦੇ ਸੀ ਕਿ ਇਹ ਮਾਮਲਾ ਜ਼ਿਆਦਾ ਨਾ ਭੜਕੇ। ਅਸੀਂ ਕਾਫੀ ਪ੍ਰਵਾਸੀਆਂ ਨਾਲ ਗੱਲਬਾਤ ਕੀਤੀ ਕਿ ਤੁਸੀਂ ਹਾਅ ਦਾ ਨਾਅਰਾ ਹੀ ਮਾਰ ਦਿਓ, ਤੁਹਾਡੀ ਕਮਿਊਨਿਟੀ 'ਤੇ ਸਵਾਲ ਉੱਠ ਰਹੇ ਨੇ ਵੀ ਮਾਹੌਲ ਖਰਾਬ ਹੋ ਰਿਹਾ। ਉਹ ਕਹਿੰਦੇ ਜੀ ਅਸੀਂ ਨਹੀਂ ਕਰ ਸਕਦੇ, ਵੀਡੀਓ 'ਚ ਨਹੀਂ ਕਰ, ਵੈਸੇ ਮਾੜਾ ਹੁਆ ਹੈ, ਕਹਿੰਦੇ ਜੋ ਹੁਆ ਗਲਤ ਹੁਆ, ਪਰ ਅਸੀਂ ਹਮ ਬੋਲ ਨਹੀਂ ਸਕਦੇ, ਵੀਡੀਓ ਮੇਂ ਨਹੀਂ ਬੋਲ ਸਕਦੇ।
ਭਾਜੀ, ਗੱਲ ਪਤਾ ਕੀ ਹੈ, ਉਹ ਇੱਕ ਉਦਾਹਰਣ ਹੈ ਵੀ ਸ਼ਹੀਦ ਭਗਤ ਸਿੰਘ ਹੋਣਾ ਚਾਹੀਦਾ ਪਰ ਗੁਆਂਢੀ ਦੇ ਘਰ, ਸਾਡੇ ਘਰ ਨਾ ਹੋਵੇ।
ਗੁਆਂਢੀਆਂ ਦੇ।
ਸੋ ਮੇਰੇ ਵਰਗੇ ਸ਼ਦਾਈ ਘੱਟ ਹੀ ਟੱਕਰਦੇ ਨੇ ਵੀ ਸ਼ਰੇਆਮ ਸਰਕਾਰ ਨਾਲ ਪੁਲਿਸ ਨਾਲ ਪੰਗਾ ਲੈਂਦੇ ਆ, ਸ਼ਰੇਆਮ ਕਹਿੰਦੇ ਵੀ ਪੁਲਿਸ ਮਾੜੀ ਕਰਦੀ ਹੈ। ਕੋਈ ਸ਼ੱਕ ਨਹੀਂ ਮਾੜੀ ਕਰਦੇ ਆ, ਕਰਦੇ ਆ ਮਾੜੇ। ਮੈਂ ਕਹਿੰਦਾ ਇਹਨਾਂ ਦੀ ਮਰਜ਼ੀ ਦੀਆਂ ਪੰਜ ਹਜ਼ਾਰ ਫਾਈਲਾਂ ਕੱਢ ਦਿਓ ਤੇ ਵਿੱਚੋਂ ਮੈਂ ਪੰਜਾਹ ਫਾਈਲਾਂ ਕੱਢਾਂਗਾ, ਜੇ ਉਹ 'ਚ ਨਾ ਪੰਜ ਸੌ ਗਲਤੀਆਂ ਕੱਢਦਾ ਮੇਰਾ ਨਾਮ ਵਟਾ ਦਿਓ। ਮੈਂ ਸ਼ਰੇਆਮ ਚੈਲੰਜ ਕਰਦਾ। ਕਰਨਲ ਬਾਠ ਕਾਂਡ ਲੈ ਲਓ, ਕੀ ਹੋਇਆ?
ਹੂੰ, ਸਹੀ ਗੱਲ ਹੈ।
ਸ਼ਰੇਆਮ ਬਦਤਮੀਜ਼ੀ ਹੋਈ, ਸ਼ਰੇਆਮ ਗੁੰਡਾਗਰਦੀ ਪੁਲਿਸ ਦੀ ਦਿਖੀ, ਸ਼ਰੇਆਮ ਸਭ ਕੁਝ ਦਿਖਿਆ।
ਜਿਹੜੇ ਅਧਿਕਾਰੀਆਂ 'ਤੇ ਦੋਸ਼ ਲੱਗੇ ਉਹਨਾਂ ਨੂੰ ਪ੍ਰਮੋਸ਼ਨਾਂ ਮਿਲਦੀਆਂ ਰਹੀਆਂ ਜੀ ਉਦੋਂ।
ਯੈਸ, ਠੀਕ ਹੈ। ਤੇ ਇਸ ਤੋਂ ਘਟੀਆ ਕੀ ਤੁਹਾਨੂੰ punjab 'ਚ ਵੇਖਣ ਨੂੰ ਮਿਲੇਗਾ? ਕੀ ਬਚਿਆ, ਕੀ ਰਹਿ ਗਿਆ?
ਕੀ ਲੱਗਦਾ ਕਿ ਜਿਹੜੀ ਕਾਨੂੰਨ 'ਤੇ ਪੱਟੀ ਬੰਨੀ ਹੁੰਦੀ ਹੈ ਜੀ ਉਹ ਪੁਲਿਸ ਨੇ ਵੀ ਜਿਹੜਾ ਉਹਨਾਂ ਨੂੰ ਮਤਲਬ ਪਿੱਛੋਂ ਆਰਡਰ ਮਿਲ ਗਿਆ ਉਹ ਉਵੇਂ ਖਾਨਾ ਪੂਰਤੀ ਕਰਨੀ ਆ, ਸਹੀ ਗਲਤ ਨਹੀਂ ਦੇਖਣਾ।
ਉਹ ਉਹ ਪੱਟੀ ਦੇ ਥੱਲੇ ਨੋਟ ਵੱਜੇ। ਹਾਂ, ਇਹ ਸ਼ਰੇਆਮ ਕਹਿਣਾ ਪਿਆ, ਤਾਂ ਕਰਕੇ ਨਹੀਂ ਦਿਖਦਾ। ਜ਼ਮੀਰ ਵਿੱਚ ਵਿਕੀ ਹੋਈ ਹੈ।
ਹਾਂਜੀ
ਡਾਕਟਰ ਨਾਨਕ ਸਿੰਘ ਤੇ ਲਿਖ ਲਿਆ ਆਪਣੇ ਨਾਂ ਨਾਲ, ਇੱਕ ਤੇ ਬਾਬੇ ਨਾਨਕ ਦਾ ਨਾਂ ਚੋਰੀ ਕਰ ਲਿਆ, ਉੱਤੋਂ ਡਾਕਟਰ ਵੀ ਲਾ ਲਿਆ ਤੇ ਫਿਰ ਗੰਦਾ ਕੰਮ ਕੀਤਾ।
ਹਾਂਜੀ
ਤੇ ਦੱਸੋ ਕੌਣ ਜ਼ਿੰਮੇਦਾਰ ਹੈ? ਰੱਖਦਾ ਗੈਰਤ, ਰੱਖਦਾ ਗੈਰਤ ਕਿ ਸਰ ਮੈਂ ਨਹੀਂ ਗਲਤ ਕੰਮ ਹੋਣ ਦੇਣਾ। ਜੇ ਇਹਨਾਂ ਮੁੰਡਿਆਂ ਨੇ ਗਲਤ ਕੰਮ ਕੀਤਾ ਮੈਂ ਤੇ ਪਰਚਾ ਦਊਂ, ਮੈਂ ਤਾਂ ਇਹਨਾਂ ਨੂੰ ਅੰਦਰ ਵੀ ਦਊਂ।
ਹਾਂ
ਦਿੰਦਾ ਨਾ ਆਪਣੀ ਸਹੁੰ ਜਿਹੜੀ ਚੁੱਕੀ ਸੀ ਉਹਦੀ ਪੂਰੀ ਡਿਊਟੀ ਦਿੰਦਾ।
ਜਾਂ ਫਿਰ ਕਹਿ ਸਕਦੇ ਜੇ ਮੇਰੇ ਦੋਸ਼ ਲੱਗਿਆ ਵੀ ਮੈਂ ਜੀ ਆਹ ਉਨਾ ਚਿਰ ਡਿਊਟੀ ਤੋਂ ਛੁੱਟੀ ਲੈਂਦਾ ਵੀ ਤੁਸੀਂ ਫੇਰ ਉਹ ਕਰੋ।
ਆਪ ਕਰ ਲਓ, ਫਿਰ ਕਰਦਾ ਠੀਕ ਹੈ ਜੀ, ਮੈਂ ਤੁਹਾਡੇ ਗਲਤ ਬੋਝ ਨੂੰ ਨਹੀਂ ਸਹਿ ਸਕਦਾ।
ਹਾਂ ਹਾਂ
ਕਾਹਦਾ ਪ੍ਰੈਸ਼ਰ ਸੀ ਇੱਥੇ? ਸਿਰਫ ਇਸੇ ਗੱਲ ਦਾ ਕਿ ਮੈਂ ਐਸਐਸਪੀ ਲੱਗਿਆ ਰਵਾਂ ਨਾ, ਉਹ ਲਾਲਚ ਸੀ ਨਾ।
ਕਿੰਨੀ ਗੁੱਡਵਿਲ ਬਣਨੀ ਸੀ ਫਿਰ ਉਹਦੀ।
ਮੈਂ ਕੀ ਕਹਿੰਦਾ, ਇਹੋ ਹੀ ਲਾਲਚ ਸੀ ਨਾ ਇਹਨੂੰ ਕਿ ਮੈਂ ਐਸਐਸਪੀ ਲੱਗਿਆ ਰਹਿ ਜਾਂ, ਕਿਤੇ ਮੈਨੂੰ ਖੁੱਡੇ ਲਾਈਨ ਦੂਜੇ ਪਾਸੇ ਕਿਤੇ ਐਡਮਿਨਿਸਟ੍ਰੇਟਿਵ ਪੋਸਟ ਨਾ ਪਾ ਦੇਣ।
ਹਾਂ।
ਆਹ ਤੇ ਹਾਲਾਤ ਨੇ। ਸੋ ਇਸ ਕਰਕੇ ਸਾਡੀ ਐਡਮਿਨਿਸਟ੍ਰੇਸ਼ਨ ਕਮਜ਼ੋਰ ਹੈ। ਜਦੋਂ ਐਡਮਿਨਿਸਟ੍ਰੇਸ਼ਨ ਕਮਜ਼ੋਰ ਹੁੰਦੀ ਹੈ ਤਾਂ ਹੀ ਪਬਲਿਕ ਆਪਣੇ ਹੱਥ 'ਚ ਬਗਾਵਤਾਂ ਤਾਂ ਹੀ ਹੁੰਦੀਆਂ, ਤਾਂ ਹੀ ਲਾਲ ਝੰਡੇ ਚੁੱਕੇ ਜਾਂਦੇ ਨੇ।
ਤਾਂ ਹੀ ਤਾਂ ਹੀ ਇਹ ਬਗਾਵਤਾਂ ਹੋ ਕੇ ਤੇ ਤਾਂ ਹੀ ਫਿਰ ਜਨਤਾ ਸੜਕਾਂ ਤੇ ਉਤਰਦੀ ਹੈ, ਫਿਰ ਇਹਨਾਂ ਨੂੰ ਬੜੀ ਤਕਲੀਫ ਹੁੰਦੀ ਹੈ।
ਜਿਵੇਂ ਕਹਿੰਦੇ ਜਿਵੇਂ ਕਹਿੰਦੇ ਵੀ ਪੁਲਿਸ ਆਪੇ ਰਸਤੇ ਦੱਸ ਦਿੰਦੀ ਹੈ ਚੋਰ ਮੋਰੀਆਂ, ਵੀ ਇਹ ਜਿਵੇਂ ਹੁਣ ਕਿਹਾ ਜਾ ਰਿਹਾ ਵੀ ਤੁਸੀਂ ਸਿੱਧੇ ਤੌਰ 'ਤੇ ਵਿਰੋਧ ਨਾ ਕਰੋ, ਵੀ ਇਨਡਾਇਰੈਕਟਲੀ ਕਹਿ ਰਹੇ ਨੇ ਵੀ ਤੁਸੀਂ ਨਾ ਮਿਲਵਰਤਨ ਅੰਦੋਲਨ ਸ਼ੁਰੂ ਕਰ ਦਿਓ। ਜੇ ਕਿਸੇ ਦਾ ਕੋਈ ਬਾਈਕਾਟ ਕਰਦਾ ਵੀ ਮੈਂ ਇਹਦੇ ਤੋਂ ਨਹੀਂ, ਮੈਨੂੰ ਇਹ ਤੋਂ ਸਹੀ ਲੱਗਦਾ, ਕਿ ਇਹ ਤਾਂ ਕਾਨੂੰਨ ਇਜਾਜ਼ਤ ਦਿੰਦਾ ਆਪਾਂ ਨਾ ਮਿਲਵਰਤਨ ਅੰਦੋਲਨ ਜਾਂ ਬਾਈਕਾਟ ਕਿਸੇ ਚੀਜ਼ ਦਾ ਕਰ ਸਕਦੇ ਹਾਂ?
ਨਹੀਂ, ਆਇਡੈਂਟੀਫਿਕੇਸ਼ਨ ਨਾ ਕਰੋ, ਬਾਕੀ ਕੰਮ ਦੇਖੋ। ਪਤਾ ਇਹਦੇ 'ਚ ਪੀਸੋ ਨਾ, ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦਿੰਦਾ। ਅੰਮ੍ਰਿਤਸਰ ਮੇਰੇ ਕੋਠੀ ਹੈ ਬਾਈ ਕਮਰਿਆਂ ਦੀ, ਉੱਥੇ ਰਹਿਣ ਵਾਲਾ ਇੱਕ ਮੁੰਡਾ ਯੂਪੀ ਦਾ, ਮੇਰੇ ਬਾਕੀ ਗਿਆਰਾਂ ਬਾਰਾਂ ਕਿਰਾਏਦਾਰਾਂ ਕੋਲ ਪੈਸੇ ਇਕੱਠੇ ਕਰਦਾ, ਨਗਦ ਪੈਸੇ ਪਏ ਹੁੰਦੇ ਉਹਦੇ ਕੋਲ।
ਹੂੰ ਹੂੰ ਹਾਂਜੀ। ਅੱਛਾ ਜੀ।
ਠੀਕ ਹੈ, ਮੈਂ ਦੋ ਮਹੀਨੇ ਬਾਅਦ ਚੱਲ ਜਾ, ਮੈਂ ਛੇ ਮਹੀਨੇ ਬਾਅਦ ਚੱਲ ਜਾ, ਉਹਨੇ ਆਪਣੀ ਵਾਈਫ ਨੂੰ ਫੋਨ ਕਰਨਾ, ਉਹਨੇ ਕਹਿਣਾ ਭਈਆ ਆ ਗਏ। ਜੇ ਮੈਂ ਅੰਮ੍ਰਿਤਸਰ ਰਹਿਣ ਗਿਆ, ਰੋਟੀ ਉਹ ਮੈਨੂੰ ਖਵਾਉਂਦੀ ਹੈ ਵਿਚਾਰੀ, ਠੀਕ ਹੈ, ਛੋਟੀ ਭੈਣ ਹੈ ਮੇਰੀ।
ਹਾਂਜੀ।
ਔਰ ਮੇਰੇ ਪੈਸੇ ਜਿਹੜੇ ਜਿਹੜੇ ਮਹੀਨੇ ਜਿਵੇਂ ਜਿਵੇਂ ਆਏ ਨੇ, ਉੱਦਾਂ ਪੂਰਾ ਹਿਸਾਬ ਬਣਾ ਕੇ ਪਰਚੀ ਸਮੇਤ ਪਏ ਹੁੰਦੇ ਆ।
ਸਰ ਉਹੀ ਮੈਂ ਦੱਸਿਆ ਵੀ ਵਧੀਆ ਵੀ ਬਹੁਤ ਨੇ।
ਹੁਣ ਮੈਂ ਹੁਣ ਔਰ ਸਾਰੀ ਕੋਠੀ ਮੇਰੇ ਘਰ ਦੀ ਚਾਬੀ ਜਿਹਦੇ ਵਿੱਚ ਮੇਰੇ ਜ਼ਰੂਰੀ ਕਾਗਜ਼ ਸਮਾਨ ਪਿਆ, ਉਹ ਵੀ ਉਹਦੇ ਕੋਲ ਇੰਨੇ ਸਾਲਾਂ ਤੋਂ। ਮਤਲਬ ਪੰਦਰਾਂ 'ਚ ਮੇਰੇ ਮਦਰ ਦੀ ਡੈਥ ਹੋਈ ਹੈ, ਅੱਜ ਦਸ ਸਾਲ ਤੇ ਇਹਨੂੰ ਇਸੇ ਗੱਲ ਨੂੰ ਹੀ ਹੋ ਗਏ।
ਜਿਵੇਂ ਲੋਕ ਕਮੈਂਟ ਕਰਦੇ ਨੇ ਵੀ ਸਾਡਾ ਵੀ ਉਹੀ ਕਹਿਣਾ, ਜਿਵੇਂ ਅਸੀਂ ਜੇ ਗਲਤ ਪ੍ਰਵਾਸੀ ਦਿਖਾਉਂਦੇ ਹਾਂ ਜਿਹੜੇ ਗਲਤ ਕਰ ਰਹੇ ਨੇ, ਤੇ ਜਿਹੜੇ ਚੰਗਾ ਕਰਦੇ ਨੇ ਉਹ ਵੀ ਦਿਖਾਉਂਦੇ ਆ, ਉਹ ਪਤਾ ਨਹੀਂ ਕਿਉਂ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਹੈਗਾ। ਅਸੀਂ ਉਹ ਵੀ ਦਿਖਾਏ ਨੇ ਜਿਹੜੇ ਹੜ੍ਹਾਂ 'ਚ ਵਿਚਾਰੇ ਕੋਲੋਂ ਕਿਰਾਇਆ ਲਾ ਕੇ ਆਟੋ ਕਰ ਕਰਕੇ ਸੇਵਾ ਕਰਨ ਵੀ ਜਾਂਦੇ ਰਹੇ ਨੇ, ਉਹ ਵੀ ਦਿਖਾਏ ਨੇ ਜੀ।
ਮੈਂ ਕੀ ਕਹਿੰਦਾ, ਕ੍ਰਿਮੀਨਲ ਦੀ ਕੋਈ ਜਾਤ ਨਹੀਂ, ਕ੍ਰਿਮੀਨਲ ਦੀ ਕੋਈ ਔਕਾਤ ਨਹੀਂ, ਕ੍ਰਿਮੀਨਲ ਦਾ ਕੋਈ ਧਰਮ ਨਹੀਂ, ਕ੍ਰਿਮੀਨਲ ਦਾ ਕੋਈ ਸਮਾਜ ਨਹੀਂ, ਕ੍ਰਿਮੀਨਲ ਲਈ ਕਿਸੇ ਕਿਸਮ ਦੀ ਕੋਈ ਸ਼ਰਮ ਨਹੀਂ।
ਹਾਂਜੀ। ਕੋਈ ਧਰਮ ਨਹੀਂ ਹੈ।
ਉਹਦਾ ਕੰਮ ਸਿਰਫ ਕ੍ਰਾਈਮ ਕਰਨਾ ਹੈ। ਸੋ ਕਿਸੇ ਵੀ ਕ੍ਰਿਮੀਨਲ ਨੂੰ ਕਿਸੇ ਤਰ੍ਹਾਂ ਦੀ ਪਨਾਹ ਦੇਣੀ ਵੀ ਕਾਨੂੰਨਨ ਜੁਰਮ ਹੈ। ਜੇ ਸਰਕਾਰੀ ਅਫਸਰ, ਸੌਰੀ ਨੌਕਰ, ਇਹ ਨੌਕਰ ਨੇ, ਅਫਸਰ ਨਹੀਂ ਹੈ।
ਹਾਂ।
ਅਫਸਰ ਆਪਣੇ ਬੰਦੇ ਲਈ ਹੋ ਸਕਦੇ ਨੇ, ਸਾਡੇ ਲਈ ਨੌਕਰ ਨੇ, ਪਬਲਿਕ ਸਰਵੈਂਟ ਦੀ ਪੋਸਟ 'ਤੇ ਨੇ। ਜੇ ਸਰਕਾਰੀ ਨੌਕਰ ਕਿਤੇ ਗਲਤ ਕੰਮ ਕਰਦੇ, ਉਹਨਾਂ ਦੇ ਖਿਲਾਫ ਹਾਈ ਕੋਰਟ ਰਿਟ ਪਾਉਣ ਨੂੰ ਮੈਂ ਤਿਆਰ ਹਾਂ, ਫ੍ਰੀ ਆਫ ਕਾਸਟ, ਪਬਲਿਕ ਤਿਆਰ ਰਵੇ। ਜਿਹੜਾ ਅਫਸਰ ਤੁਹਾਡਾ, ਜਿਹੜਾ ਸੌਰੀ ਫਿਰ ਕਹਾਂਗਾ ਸਰ, ਜਿਹੜਾ ਨੌਕਰ ਤੁਹਾਨੂੰ ਅੱਖਾਂ ਵਿਖਾਉਂਦਾ, ਉਹਦੀ ਕੰਪਲੇਂਟ ਪਾਓ, ਠੀਕ ਹੈ, ਗਵਰਨਰ ਸਾਹਿਬ ਨੂੰ, ਤੇ ਮੇਰੇ ਕੋਲ ਆ ਜਾਓ, ਆਪਾਂ ਹਾਈ ਕੋਰਟ ਰਿਟ ਪਾ ਦਿਆਂਗੇ ਵੀ ਇਹ ਇਸ ਕੰਮ ਤੋਂ ਰੋਕਦਾ, ਅਸੀਂ ਇਹ ਕੰਮ ਕਰਨ ਨੂੰ ਕਿਹਾ ਤੇ ਕੋਈ ਜਵਾਬ ਲਿਆ ਜਾਵੇ। ਇਹਨੂੰ ਨੌਕਰੀ ਦਿੱਤੀ ਇਸੇ ਕੰਮਾਂ ਨੂੰ ਹੈ, ਠੀਕ ਹੈ ਨਾ। ਉਹਨੇ ਆਪ ਚੁਣੀ ਹੈ ਕਿ ਮੈਂ ਨੌਕਰ ਬਣਨਾ, ਫਿਰ ਨੌਕਰ ਸਾਨੂੰ ਅੱਖਾਂ ਕਿੱਦਾਂ ਦਿਖਾਏਗਾ? ਇਹ ਲੋਕ ਤਾਂ ਆਪਣੇ ਕਮਰਿਆਂ 'ਚੋਂ, ਏਸੀ ਕਮਰਿਆਂ 'ਚੋਂ ਨਹੀਂ ਨਿਕਲਦੇ, ਚਾਰ ਚਾਰ ਘੰਟੇ ਮੀਟਿੰਗਾਂ ਹੀ ਕਰੀ ਜਾਂਦੇ ਨੇ। ਜਨਤਾ ਭਰ ਪਾਗਲਾਂ ਵਾਂਗੂ ਤੁਰੀ ਫਿਰਦੀ ਹੈ, ਜਨਤਾ ਨੂੰ ਤੇ ਭੇਡ ਬੱਕਰੀਆਂ ਸਮਝਦੇ ਨੇ। ਸੋ ਮੈਂ ਸ਼ਰੇਆਮ ਕਹਿੰਦਾ ਜੀ ਕਿ ਐਡਮਿਨਿਸਟ੍ਰੇਸ਼ਨ ਕਮਜ਼ੋਰ ਜਦੋਂ ਹੋਏਗੀ, ਬਗਾਵਤ ਹੋਏਗੀ, ਪਬਲਿਕ ਆਪਣੇ ਹੱਥ 'ਚ ਡੰਡਾ ਚੁੱਕੇਗੀ, ਫਿਰ ਇਹਨਾਂ ਨੂੰ ਤਕਲੀਫ ਹੋਏਗੀ ਤੇ ਟਾਈਮ ਆਏਗਾ।
ਮਤਲਬ ਗੱਲ ਦਾ ਨਿਚੋੜ।
ਨੇਪਾਲ 'ਚ ਵੇਖ ਲਓ, ਨੰਗਾ ਕਰਕੇ ਕੁੱਟਿਆ, ਚਾਹੇ ਉਹ ਪੁਲਿਸ ਅਧਿਕਾਰੀ ਸੀ ਤੇ ਚਾਹੇ ਉਹ ਮੰਤਰੀ ਸੀ, ਤੇ ਉਹ ਨੰਗਾ ਕਰਕੇ ਕੁੱਟਣ ਲੱਗਿਆ। ਜਦੋਂ ਜਨਤਾ ਦੇ ਵੱਸ ਚੱਲ ਗਿਆ, ਇਹ ਦਸ ਵੀਹ ਬੰਦੇ ਜਿਹੜੇ ਕਹਿ ਲਓ ਬਚਣੇ ਨਹੀਂ, ਲੱਭਣੇ ਨਹੀਂ ਮੁੜ ਕੇ। ਸੋ
ਮਤਲਬ ਨਿਚੋੜ ਇਹ ਵੀ ਨਿਕਲਦਾ ਕਿ ਜੇ ਆਪਾਂ ਨੂੰ ਕੋਈ ਗਲਤ ਲੱਗਦਾ ਹੈ, ਜਿਹਦੇ ਕੋਲ I D proof ਨਹੀਂ ਹੈਗਾ, ਉਹਦਾ ਵਿਰੋਧ ਆਪਾਂ ਕਾਨੂੰਨ ਮੁਤਾਬਕ ਕਰ ਸਕਦੇ ਹਾਂ।
ਠੋਕ ਕੇ ਕਰ ਸਕਦੇ ਹਾਂ ਜੀ। ਜਿਹਦੀ ਬੰਦੇ ਦੀ ਵੀ ਗਤੀਵਿਧੀ ਵੀ ਮਾੜੀ ਲੱਗਦੀ ਹੈ, ਉਹਦੇ ਕੋਲ I D proof ਵੀ ਹੈਗਾ, ਪਰ ਉਹਦਾ ਚਾਲ ਚੱਲਣ, ਗਤੀਵਿਧੀ ਤੁਹਾਨੂੰ ਸ਼ੱਕੀ ਲੱਗਦੀ ਹੈ, ਤੁਸੀਂ ਉਹਦੀ ਸ਼ਿਕਾਇਤ ਕਰ ਸਕਦੇ ਹੋ। ਆਪ ਚਪੇੜ ਨਾ ਮਾਰੋ, ਉਹਨੂੰ ਆਇਡੈਂਟੀਫਾਈ ਕਰੋ, ਪੁਲਿਸ ਕੋਲ ਫੜਾ ਦਿਓ।
ਹਾਂਜੀ,
ਚਾਰ ਬੰਦੇ ਹਿੰਸਕ ਨਹੀਂ ਹੋਣਾ, ਕੋਈ ਗੈਰ ਕਾਨੂੰਨੀ ਕਦਮ ਨਹੀਂ ਚੁੱਕਣਾ, ਕੋਈ ਉਹਨੂੰ ਅਪਸ਼ਬਦ ਨਹੀਂ ਬੋਲਣਾ, ਕੋਈ ਜਾਤੀ ਸੂਚਕ ਸ਼ਬਦ ਨਹੀਂ ਬੋਲਣਾ।
ਹਿੰਸਕ ਨਾ ਹੋਵੋ।
ਉਹਦੀ ਸ਼ਿਕਾਇਤ ਬਣਾਉਣੀ ਹੈ, ਪੰਜਾਹ ਬੰਦੇ ਸਾਈਨ ਕਰਕੇ ਉਹਨੂੰ ਥਾਣੇ ਜਾ ਕੇ ਜਮ੍ਹਾਂ ਕਰਾਓ ਤੇ ਥਾਣੇ ਨੂੰ ਕਹੋ ਸਾਨੂੰ ਰਿਸੀਵਿੰਗ ਦੇ ਦੇ ਸਾਡੀ ਐਪਲੀਕੇਸ਼ਨ ਦੀ, ਤੇ ਬੰਦਾ ਤੈਨੂੰ ਦੇ ਕੇ ਚੱਲੇ ਆ, ਲਿਖ ਵੀ ਅਸੀਂ ਤੈਨੂੰ ਬੰਦਾ ਸਹੀ ਸਲਾਮਤ ਦੇ ਕੇ ਚੱਲੇ ਆ, ਇਹ ਬੰਦੇ ਦੀ ਆਇਡੈਂਟੀਫਾਈ ਕਰ, ਤੈਨੂੰ ਛੱਡ ਦੇ, ਜੇ ਗਲਤ ਨਿਕਲਦਾ ਤਾਂ ਠੋਕ ਦੇ, ਬਸ।
ਸੋ ਇਹ ਸੀ ਉਹ ਮਾਮਲਾ ਜਿਹਦੇ ਬਾਰੇ ਲਗਾਤਾਰ ਤੁਹਾਡੇ ਸਵਾਲ ਵੀ ਆ ਰਹੇ ਸੀ ਕਿ ਜੋ ਵਿਰੋਧ ਹੋ ਰਿਹਾ ਹੈ ਉਹਨਾਂ 'ਤੇ ਕਾਰਵਾਈ ਹੋ ਰਹੀ ਹੈ, ਕਾਨੂੰਨ ਕੀ ਕਹਿੰਦਾ, ਕੀ ਇਜਾਜ਼ਤ ਦਿੰਦਾ ਹੈ। ਉਮੀਦ ਕਰਦੇ ਹਾਂ ਕਿ ਸਾਰੇ ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ। ਜੇ ਫਿਰ ਵੀ ਕੋਈ ਸਵਾਲ ਰਹਿੰਦਾ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਦੁਬਾਰਾ ਤੋਂ। ਧੰਨਵਾਦ ਜੀ।